ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਚੀਮਾ ਕਲਾਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਊ ਸਤਨਾਮ ਸਿੰਘ ਹੁਣਾਂ ਦੇ ਕੋਲ ਆਏ ਆ ਤੇ ਪਹਿਲਾਂ ਵੀ ਕਾਫੀ ਵੀਡੀਓ ਆਪਾਂ ਪਾਈਆਂ ਨੇ। ਪਸ਼ੂ ਵਪਾਰ ਦਾ ਕਿੱਤਾ ਵੀਰ ਹੁਣਾਂ ਦਾ, ਪਸ਼ੂ ਵਪਾਰ ਲੈਣ ਦੇ ਵਿੱਚ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਸੋ ਅੱਜ ਇਸ ਵੀਡੀਓ ਵਿੱਚ ਟੋਟਲ ਵੈਸੇ ਛੇ ਕੁ ਮੱਝਾਂ ਝੋਟੀਆਂ ਤੁਹਾਨੂੰ ਦਿਖਾਉਣੀਆਂ ਆਪਾਂ, ਵਿੱਚ ਤੋਕੜ ਤੋਕੜ ਗੱਭਣ, ਕੋਈ ਨਗ ਜਿਹੜੇ ਵਿੱਚ ਤਾਜ਼ੇ ਬਿਲਕੁਲ ਸੱਜਰ ਸੂਏ ਸਵਾਏ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ ਇੱਕ ਮਈ ਤੇ ਸਮਾਂ ਕੋਈ ਮਾਰਨਿੰਗ ਦੇ ਗਿਆਰਾਂ ਕੁ ਵਜੇ ਦਾ ਹੈ ਜੀ। ਬਿਲਕੁਲ ਪੱਟੀ ਮੋੜ ਤੋਂ ਥੋੜੀ ਦੂਰੀ ਆ ਪਿੰਡ ਚੀਮੇ ਦੀ, ਬਰਵਾਲਾ ਪਿੰਡ ਵੀ ਥੋੜੀ ਦੂਰੀ ਤੇ ਆ, ਸੈਦੋਂ ਸੰਗਵਾ ਪਿੰਡ ਇਧਰਲੇ ਪਾਸੇ ਆ ਜਾਂਦੇ ਆ, ਬਿਲਕੁਲ ਲਾਗੇ ਲਾਗੇ ਆ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹੋਰ ਜੀ ਸੰਧੂ ਸਾਹਿਬ?
ਬੜੇ ਵਧੀਆ, ਬੜੇ ਵਧੀਆ ਵੀਰ ਸਤਨਾਮ, ਠੀਕ ਠਾਕ?
ਕਿਰਪਾ। ਹਾਂਜੀ, ਚੜ੍ਹਦੀ ਕਲਾ ਜੀ, ਕਿਰਪਾ ਬਾਬੇ ਸ਼ਹੀਦਾਂ ਸਿੰਘਾਂ ਦੀ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ ਹਾਂਜੀ ਹਾਂਜੀ, ਕਿਰਪਾ।
ਅੱਛਾ ਵੀਰ ਸਤਨਾਮ, ਉਦਾਂ ਹੀ ਆਪਾਂ ਪਾਏ ਸੀ ਪੰਜ ਛੇ ਪਸ਼ੂ, ਪੰਜ ਕੁ ਹੋ ਗਏ?
ਹਾਂਜੀ ਹਾਂਜੀ ਹਾਂਜੀ, ਵੇਗੇ ਜੀ, ਵੇਗੇ ਜੀ, ਉਦੋਂ ਅਗਲੇ ਦਿਨ ਹੀ ਵੇਗੇ ਸੀ।
ਠੀਕ ਆ।
ਹਾਂਜੀ ਹਾਂਜੀ ਹਾਂਜੀ
ਉਹ niliravi ਮੈਂ ਤੇ ਵੀ ਚੰਗੇ ਫੋਨ ਵਰੇ ਜਾਂਦੇ
ਹਾਂਜੀ, ਬਹੁਤ ਫੋਨ ਆਏ ਬਹੁਤ ਵੀਰਾਂ ਦੇ, ਉਹ ਤੇ ਵੇਗੀ ਤੇ ਉਦੋਂ ਸਾਈ ਪਾਤੀ ਅੜੀ ਉਹਨਾਂ ਤੀਜੇ ਦਿਨ ਸੀ, ਪਰ ਉਹਦੇ ਬਹੁਤ ਜ਼ਿਆਦਾ ਡਿਮਾਂਡ ਹੈ।
ਨਾ। ਹਾਂ
ਉਹ ਵੀਰ ਆਖਣ ਆਏ ਜੇ ਉਹ ਵੇਚਦੇ ਤੇ ਸਾਨੂੰ ਦੱਸ ਦਿਓ। ਮੈਂ ਕਿਹਾ ਵੀ ਉਹਨਾਂ ਵੀ ਘਰ ਖੜ ਨੂੰ ਖੜੀ ਆ।
ਆ ਠੀਕ ਆ।
ਚੰਗਾ ਹੀ ਕੱਦ ਕਾਠ, ਚੰਗੀ ਸੀ ਝੋਟੀ।
ਆ ਚੰਗੀ ਮੈਂ ਵੀ ਚੰਗੀ ਸੀਗੀ।
ਹਾਂਜੀ, ਮੈਂ ਬਹੁਤ ਚੰਗੀ ਸੀ।
ਹਾਂ, ਜਿਹੜੀ ਮੈਂ ਅੱਗੇ ਜਾ ਕੇ ਕੋਈ ਵੀਹ ਤੇ ਪੱਚੀ ਤੀਹ ਹਜ਼ਾਰ ਰੁਪਈਆ ਵਾਧਾ ਮੁਨਾਫਾ ਦੇਣ ਵਾਲੀ ਸ਼ਾਇਦ ਆ।
ਹਾਂਜੀ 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 ਹਾਂਜੀ। ਫਿਰ ਇੱਥੋਂ ਵੀਰ ਵੀਰਾਂ ਨੇ ਡਾਕਟਰ ਮੰਗਾਇਆ, ਤੜਕੇ ਤੜਕੇ ਆਏ ਇੱਥੇ, ਫਿਰ ਚੈੱਕ ਕਰਾ ਕੇ ਦਿੱਤੀ ਆਪਾਂ।
ਆ ਅੱਛਾ ਅੱਛਾ, ਠੀਕ ਆ।
ਹਾਂਜੀ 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 ਹਾਂਜੀ।
ਗੱਭਣ ਚੈੱਕ ਪਾਸ ਸੀ।
ਮੈਂ ਪੈਸੇ ਜ਼ਿਆਦੇ ਆਦੇ ਵੀ ਤੁਸੀਂ ਆਏ ਚੈੱਕ, ਮੈਂ ਤੁਸੀਂ ਇੱਥੇ ਡਾਕਟਰ ਰੁਪਈਆ ਦੋ ਸੌ ਵੀ ਉਹਨਾਂ ਨੇ ਦਿੱਤਾ ਤੇ ਇੱਥੇ ਉਹਨਾਂ ਨਾਲ ਵੀਡੀਓ ਬਣਾਈ ਨਾਲ ਤੇ ਡਾਕਟਰ ਸੱਦ ਕੇ ਮੈਂ ਚੈੱਕ ਕਰਾਤੀ।
ਆ ਠੀਕ ਆ, ਠੀਕ ਆ, ਠੀਕ ਠੀਕ ਆ। ਅੱਛਾ ਵੀਰ ਸਤਨਾਮ, ਅੱਜ ਮੱਝਾਂ ਆਪਣੇ ਕੋਲ ਛੇ ਨੇ ਟੋਟਲ?
ਹਾਂਜੀ ਹਾਂਜੀ, ਛੇ ਸੰਧੂ ਸਾਹਿਬ।
ਤੋਕੜ ਗੱਭਣ ਦੇ ਵਿੱਚ ਤੋਕੜ ਨਾਗ ਵੀ ਹੈਗੇ ਇਕੱਲੇ?
ਹਾਂਜੀ ਹਾਂਜੀ, ਹੈਗੇ ਤੇ ਦੋ ਸੱਜਰਾ ਵਾ, ਇੱਕ ਦਾ ਬੱਚਾ ਮਰਿਆ ਏ, ਇਹ ਇੱਕ ਦੀ ਕੱਟੀ ਆ ਨਾਲ ਬਿਲਕੁਲ ਪਹਿਲੇ ਸੂਏ।
ਹਾਂ ਠੀਕ ਆ,
ਹਾਂਜੀ ਹਾਂਜੀ, ਦੋ ਤੇ ਬਿਲਕੁਲ ਪਹਿਲਣਾ ਵਾ ਬਿਲਕੁਲ ਹੀ।
ਠੀਕ ਆ, ਠੀਕ ਆ। ਚਲੋ ਸ਼ੁਰੂਆਤ ਕਰ ਲੈਂਦੇ ਆ ਵੀਰ, ਇਧਰਲੇ ਪਾਸੋਂ ਸ਼ੁਰੂਆਤ ਕਰਦੇ ਆ।
ਹਾਂਜੀ ਹਾਂਜੀ, ਚਾਰ ਚਾਰ ਦੰਦ ਹੀ ਆ। ਹਾਂਜੀ, ਇਧਰੋਂ ਹੀ ਸਾਫ ਕਰ ਲਈਏ ਜੀ।
ਤੇ ਕੀ ਵੇਰਵਾ ਇਸ ਮਹਿ ਦਾ?
ਇਹਦਾ ਵੀ ਹਲੇ ਇਹਦੇ ਥੱਲੇ ਦੁੱਧ ਹੈਗਾ ਹਲੇ ਆ ਨੌ ਦਸ ਨੌ ਦਸ।
ਹੂੰ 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 ਠੀਕ ਹੈ,
ਹਾਂਜੀ ਹਾਂਜੀ। ਤੇ ਇਹਨੂੰ ਕੁਝ ਹਫ਼ਤੇ ਦੇ ਲਗਭਗ, ਕੋਈ ਦਸ ਦਿਨ ਮੰਨ ਲਏ, ਕੋਈ ਹਫ਼ਤਾ ਮੰਨ ਲਏ, ਇੱਥੇ ਕੁ ਸੂਈ ਨੂੰ ਹੋ ਗਿਆ।
ਠੀਕ ਹੈ, ਠੀਕ ਹੈ,
ਇਹ ਕੱਟੀ ਇਹਦੇ ਮਗਰ ਤੇ ਉਹ ਮਰੀ ਬੂਛੀ ਬਣਾਈ ਆ, ਤੇ ਬੂਛੀ ਗਾੜੀ ਰੱਖ ਕੇ ਪਹਾੜੇ ਤੇ ਮਿਲਦੀ।
ਠੀਕ ਹੈ। ਹੁਣ ਨੌ ਦਸ ਚਵਾ ਦਾਂਗੇ ਆਪਾਂ।
ਹਾਂਜੀ, ਨੌ ਦਾ ਬਿਲਕੁਲ ਇੱਥੇ ਜਿਹੜਾ ਕੋਈ ਵੀਰ ਆ ਪਚਵਾ ਦਿਆਂਗੇ।
ਠੀਕ ਹੈ। ਸੂਆ ਤੀਜਾ ਹੋਊਗੀ?
ਹਾਂਜੀ, ਤੀਜਾ ਕੁ ਸੂਆ ਹੈਗੀ ਹੈ।
ਲਓ ਵੀ ਸੂਆ ਤੀਜਾ, ਬੱਚਾ ਇਹਦਾ ਜਿਹੜਾ ਮਰ ਗਿਆ ਸੀਗਾ, ਭੂਸੀ ਬਣੀ ਆ ਉਸੇ ਕੱਟੀ ਦੀ।
ਹਾਂਜੀ ਹਾਂਜੀ
ਬਿਲਕੁਲ ਅੱਗੇ ਰੱਖਣ ਦੀ ਲੋੜ ਆ ਜਾਂ ਨਹੀਂ ਲੋੜ, ਬਸ ਇਸੇ ਤਰ੍ਹਾਂ ਧਾਰ ਤੇ ਵੀ ਤੁਸੀਂ ਬੇਸ਼ੱਕ ਚਵਾਈ ਕਰ ਸਕਦੇ ਜੀ।
ਹਾਂਜੀ ਹਾਂਜੀ, ਧਾਰ ਤੇ ਮਿਲਦੀ, ਕੋਈ ਠੰਡੀ ਆ ਜੀ ਬਿਲਕੁਲ ਠੰਡੀ ਹਾਂ, ਕੋਈ ਬਿਲਕੁਲ ਓਕੇ।
ਚਵਾਈ ਚੁਵਾਈ ਐਨ ਭੂਰ ਛਿੱਟੇ ਤੋਂ ਬਚਾ
ਕੋਈ ਵੀਰ ਆਪਣੇ ਨਾਲ ਸੌਦਾ ਕਰਦਾ ਉਹਦਾ ਚੋ ਕੇ ਤਸੱਲੀ ਕਰਕੇ ਖੜੇ।
ਆ। ਬਿਲਕੁਲ।
ਹਾਂਜੀ ਹਾਂਜੀ, ਖੋਲ ਗਏ ਖੋਲ।
ਲੈ ਵੀਰੇ ਉਹ ਖੋਲ ਲਾ ਬਾਹਰ। ਸੋ ਨੌ ਕਿਲੋ ਦੁੱਧ, ਨੌ ਦਸ, ਨੌ ਦਸ ਕਿਲੋ ਦੁੱਧ, ਕੋਈ ਦਸਾਂ ਦਿਨਾਂ ਦੀ ਲਾ ਲੇ, ਕੋਈ ਗਿਆਰਾਂ ਬਾਰਾਂ ਦਿਨਾਂ ਦੀ ਲਾ ਲੇ, ਇੱਥੇ ਕੀ ਸਮਾਂ ਹੋ ਗਿਆ। ਕੱਟੀ ਮਗਰ ਸੀਗੀ, ਬਾਕੀ ਡਿਟੇਲ ਤੁਹਾਨੂੰ ਦੱਸ ਹੀ ਦਿੱਤੀ ਆ। ਚੋਣ ਚਵਾ ਦੀ ਚੰਗੀ ਆ। ਇੱਧਰ ਤੁਹਾਨੂੰ ਇੱਕ ਵਾਰੀ ਪਿੰਡੇ ਪੁੰਡੇ ਦੀ ਆਪਾਂ ਬਣਤਰ ਤੋੜ ਕੇ ਦਿਖਾ ਦਿੰਦੇ ਆ। ਬਿਲਕੁਲ ਪਤਲਾ ਪਿੰਡਾ, ਤੇ ਚਵਾਈ ਭੂਰ ਛੱਟੇ ਤੋਂ ਰਹਿਤ।
ਦੁੱਧ ਵਾਲੀ ਆ ਸੰਧੂ ਸਾਹਿਬ, ਚੰਗੀ ਦੁੱਧ ਵਾਲੀ।
ਹਾਂ,
ਬਾਰਾਂ ਤੇਰਾਂ ਲੀਟਰ ਦੁੱਧ ਚਵਾ ਦਊਗੀ, ਚਲੋ ਜ਼ਿਆਦਾ ਨਹੀਂ ਅਸੀਂ ਕਹਿੰਦੇ, ਬਾਰਾਂ ਬਾਰਾਂ ਤੇਰਾਂ ਦੇ ਲਗਭਗ ਦੁੱਧ ਚਵਾ ਦਊਗੀ ਇਹ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ
ਲਓ ਵੀ ਠੀਕ ਆ। ਸੋ ਹੁਣ ਮੌਕੇ ਤੇ ਜਿਹੜਾ ਦੁੱਧ ਤੁਹਾਨੂੰ ਦੱਸ ਰਿਹਾ, ਠੀਕ ਆ ਜੀ, ਤੇ ਰੇਟ ਵੀ ਉਹ ਜਿਹਾ ਕਰ ਦੇਣਾ ਵੀ ਜਿਹੜਾ ਹੁਣ ਮੌਕੇ ਤੇ ਦੁੱਧ ਆ ਉਸ ਅਕੋਰਡਿੰਗ ਭਾਅ ਪੜਤਾ ਬਿਲਕੁਲ ਸੂਤਰ ਜਿਹਾ ਹੀ ਆ, ਬਿਲਕੁਲ ਗੋਲ ਸਿੰਗ, ਪਤਲਾ ਪਿੰਡਾ, ਠੀਕ ਆ ਜੀ। ਸੋ ਥਣ ਚੱਡੇ ਦੀ ਆ ਤੁਹਾਡੇ ਸਾਹਮਣੇ
ਬਿਲਕੁਲ ਸੰਧੂ ਸਾਹਿਬ, ਪਤਲੇ ਪਤਲੀ ਚਮੜੀ ਦੀ ਆ, ਦੁੱਧ ਵਾਲੀ ਆ, ਐ ਕਾਗਜ਼ ਵਰਗੀ ਆ ਵੇਖੋ।
ਆ, ਚੰਗੀ ਆ ਮੈਂ।
ਹਾਂਜੀ ਹਾਂਜੀ ਪਤਲੀ।
ਲੈ ਵੀਰ ਸਤਨਾਮ, ਕੀ ਮੁੱਲ ਡਿਮਾਂਡ ਕਰਤੀ ਇਹਦੀ?
ਮੁੱਲ ਸੰਧੂ ਸਾਹਿਬ ਅੱਸੀ ਹਜ਼ਾਰ ਰੁਪਇਆ ਕਰਦੇ ਆ, ਪਝੱਤਰ ਦੀ ਦੇ ਦਈਏ।
ਆ ਪਝੱਤਰ ਦੀ ਲੈਸ ਹੋਰ ਕਰ ਦਈਏ ਵਿੱਚੋਂ
ਹਾਂਜੀ, ਬਹੱਤਰ ਹਜ਼ਾਰ ਰੁਪਏ ਦੀ ਦੇ ਦਾਂਗੇ।
ਬਹੱਤਰ ਦੀ, ਬਸ ਠੀਕ ਹੈ ਫਿਰ।
ਹਾਂਜੀ, ਬਹੱਤਰ ਹਜ਼ਾਰ ਰੁਪਏ ਦੀ ਦੇ ਦਾਂਗੇ।
ਹਾਂ
ਹੋਰ ਲੈਸ ਕਰ ਦਿੰਦੇ ਆ, ਦੋ ਸੌ ਰੁਪਇਆ ਛੋਟ ਕਰਾਂਗੇ, ਸੱਤਰ ਹਜ਼ਾਰ ਰੁਪਏ ਦੀ ਦੇ ਦਾਂਗੇ। ਸੱਜਰ ਮੈਂ ਮਿਲਣੀ ਨਹੀਂ ਬਾਜ਼ਾਰ ਚੋਂ, ਸੂਆ ਸੰਧੂ ਸਾਹਿਬ ਬਹੁਤ ਘੱਟ ਆ, ਸੱਜਰ ਮਿਲਦੀ ਨਹੀਂ।
ਹਾਂ ਆ ਵੀ ਸੱਤਰ ਹਜ਼ਾਰ ਦੇ ਵਿੱਚੋਂ ਦੋ ਸੌ।
ਸੱਤਰ ਹਜ਼ਾਰ ਰੁਪਏ ਦੇ ਵਿੱਚੋਂ ਦੋ ਸੌ ਰੁਪਇਆ ਛੋਟ ਕਰ ਦਾਂਗੇ। ਹਾਂਜੀ, ਤੇ ਹਾਂ ਨਾ ਦੀ ਐਵੇਂ ਆਪਾਂ ਕਰਨਾ ਜੀ, ਤੇ ਜਿਹੜਾ ਲੈ ਦੇ ਕਰੀਏ ਬਿਲਕੁਲ ਛੋਟੇ ਛੋਟੇ ਮੁੱਲ ਆ।
ਲਓ ਜੀ, ਸੱਤਰ ਹਜ਼ਾਰ ਦੇ ਵਿੱਚੋਂ ਆ ਸੱਤਰ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਇਆ ਮਾਨਤਾ ਨਾ। ਹਾਂ, ਲਓ ਵੀ ਕਰ ਲਿਓ ਕਾਬੂ, ਠੀਕ ਆ ਜੀ, ਬਿਲਕੁਲ ਜਾਇਜ਼ ਤੇ ਬਿਲਕੁਲ ਛੋਟੇ ਜਿਹਾ ਮੁੱਲ ਆ।
ਹਾਂਜੀ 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 ਸੱਜਰ ਹੈ ਬਿਲਕੁਲ, ਬੂਛੀ ਕੋਲ ਆ, ਆ ਬੂਛੀ ਲੈ ਜਰਾ, ਆ ਬੂਛੀ ਬਣੀ ਆ।
ਹਾਂ ਠੀਕ ਆ ਜੀ। ਆਹ
ਹਾਂਜੀ ਹਾਂਜੀ ਆ ਕੱਟੀ ਦੀ ਤੇ ਮੇਰਾ ਵੀਰ ਆਵੇ ਇਸ ਤਰ੍ਹਾਂ ਅਡਿੰਗਦੀ, ਇੱਧਰ ਵੇਖੋ, ਆ ਵੇਖੋ।
ਲੈ ਬਸ ਜੀ, ਇਸੇ ਬੂਛੀ ਦਾ ਦੋਸਤੋ ਮਿਲਣਾ, ਕੋਈ ਵੀ ਰੋਪੜੀ ਥਾਂ ਤੇ ਵੀ ਚਲਾ ਲੈ ਜਾਂਦਾ, ਬੂਛੀ ਲੈ ਜਾ ਤੇ ਅੱਗੇ ਬੂਛੀ ਰੱਖਣੀ ਆ।
ਹਾਂਜੀ, ਇਹ ਨਹੀਂ ਆਵੇ ਭਾਵੇਂ ਇਸ ਤਰ੍ਹਾਂ ਰੱਖ ਕੇ ਬਹਿ ਜਾਓ। ਹਾਂਜੀ, ਆ ਵੇਖੋ ਇਸ ਤਰ੍ਹਾਂ ਸੰਧੂ, ਆ ਵੇਖੋ ਸੰਧੂ ਸਾਹਿਬ, ਇਸ ਤਰ੍ਹਾਂ ਬਹਿ ਜਾਓ ਭਾਵੇਂ ਬੂਛੀ ਰੱਖ ਕੇ, ਕੋਈ ਕਰਮ ਵਾਲੀ ਇਹ ਨਹੀਂ ਵੀ ਜੋ ਮਰਜੀ ਜਵਾਰੀ,
ਹਾਂ ਹਾਂ ਲੈ ਵੀ ਮੋਟੀ ਧਾਰ ਆ ਬਿਲਕੁਲ ਗੰਨੇ ਵਰਗੀ ਆ।
ਬਿਲਕੁਲ ਮੋਟੀ ਧਾਰ।
ਵੇਖੋ, ਆ ਵੇਖੋ, ਆ ਪੋਲੀ ਰੂੰ ਵਰਗੀ ਕਰਮਾਂ ਵਾਲੀ ਕੇ।
ਵਾਹ, ਚੱਲ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਵੀ ਇਹ ਸੱਤਰ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਈਆ ਛੋਟ ਆ। ਅੱਗੇ ਵੀਰ ਸਤਨਾਮ ਆਪਣੇ ਕੋਲ ਜਿਹੜੀ ਆ ਮੱਝ ਆ ਗਈ ਆ,
ਬੱਠਲ ਨੀਲੀ ਹੋ ਧਾਰ ਮਾਰਨੀ। ਇਹ ਸੰਧੂ ਸਾਹਿਬ ਹਰਿਆਣੇ ਦੀ ਝੋਟੀ ਆ, ਚੰਗੇ ਕੱਦ ਕਾਠ ਦੀ ਆ, ਵੇਖੋ।
ਆ ਆ ਵੱਡੀ ਆ ਫੁੱਲ
ਹਾਂਜੀ ਹਾਂਜੀ ਫੁੱਲ ਵੱਡੀ ਆ। ਇਹ ਜਿਨ੍ਹਾਂ ਕੋਲ ਲਿਆਂਦੀ ਆ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ ਲਿਆਂਦੀ ਸੀ ਉਹਨਾਂ ਨੇ ਸੱਜਰ।
ਤੇ ਤਾਜੀ। ਹਾਂ
ਹਾਂਜੀ ਬਿਲਕੁਲ, ਤੇ ਇਸ ਵੇਲੇ ਛੇ ਮਹੀਨਿਆਂ ਦੀ ਗੱਭਣ ਆ ਪੂਰੀ।
ਹਾਂ ਆ ਠੀਕ ਆ।
ਤੇ ਉਹਨਾਂ ਦੇ ਘਰੋਂ ਆਪਾਂ ਨੌ ਲੀਟਰ ਦੁੱਧ ਚੋ ਕੇ ਲਿਆਏ ਆ, ਪਰ ਕੱਲ ਦੀ ਆਈ ਆ ਇਹ, ਤੇ ਆਪਣੇ ਕੋਲ ਨਾ ਇਸ ਵੇਲੇ ਮੌਜੂਦਾ ਸੱਤ ਲੀਟਰ ਦੁੱਧ ਆ।
ਹਾਂ ਵੀ ਐ ਕੰਡੇ ਲਾਇਆ ਸੱਤ ਲੀਟਰ।
ਹਾਂਜੀ, ਐ ਕੰਡੇ ਵਾਲਾ ਤੇ ਨੌ ਹੀ ਕਰ ਜੂਗੀ, ਤੁਹਾਨੂੰ ਪਤਾ ਪਸ਼ੂਆਂ ਦੇ ਪਸ਼ੂ ਆਇਆ ਹੋਵੇ ਤੇ ਇੱਕ ਦੋ ਦਿਨ ਕਰ ਜਾਂਦਾ।
ਹਾਂ ਛੇ ਮਹੀਨੇ ਦੀ ਗੱਭਣ ਤੇ ਤਾਜੀ ਸੱਜਰ ਤਾਂ ਫਿਰ ਚੌਦਾਂ ਪੰਦਰਾਂ ਤੋਂ ਬਾਹਰ ਹੋਊਗਾ ਦੁੱਧ।
ਹਾਂਜੀ, ਛੇ ਮਹੀਨਿਆਂ ਦੀ ਚੈੱਕ, ਉਹ ਉਹਨੇ ਸਤਾਰਾਂ ਅਠਾਰਾਂ ਲੀਟਰ ਦੁੱਧ ਚੋਇਆ ਜੀ।
ਵੀ ਜਿਹੜੀ ਅੱਜ ਹੀ ਮਿਲਣਾ ਵੀ ਛੇ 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 ਮਹੀਨੇ ਦੀ ਗੱਭਣ ਥੱਲੇ ਸੱਤ ਅੱਠ ਨੌ ਅੱਠ ਨੌ ਕਿਲੋ ਦੁੱਧ।
ਹਾਂਜੀ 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 ਹਰਿਆਣੇ ਦੇ ਵਿੱਚੋਂ ਉਹਨਾਂ ਨੇ ਮੰਗਾਈ ਸੀ ਤੇ ਉਹਨਾਂ ਵੀਰਾ ਚੰਗੀ ਝੋਟੀ, ਉਹ ਮੁੰਡਾ ਬਾਹਰ ਚਲੇ ਗਿਆ ਫਿਰ।
ਹਾਂ ਲਓ ਵੀ ਦੋਸਤੋ ਦੁੱਧ ਨੌ ਕਿਲੋ ਸੀ, ਇੱਥੇ ਆਣ ਕੇ ਨਵੀਂ ਜਗ੍ਹਾ ਦਾ ਫਰਕ ਸਮਝ ਲਿਆ ਜੇ ਵੀ ਸੱਤ ਕਿਲੋ ਦੁੱਧ ਆ ਤੇ ਇੱਕ ਰੰਗ ਆ ਬਿਲਕੁਲ ਜੈਡ ਬਲੈਕ ਆ।
ਚੰਗੀ ਸੰਧੂ ਸਾਹਿਬ ਵੇਖੋ ਮਗਰ ਆ ਵੇਖੋ ਲੇਵਾ ਵੇਖੋ ਇਹਦਾ ਵੇਖੋ।
ਹਾਂ ਪੱਧਰ ਆ ਬਿਲਕੁਲ।
ਹਾਂਜੀ ਹਾਂਜੀ ਵੇਖੋ ਸੱਜਣਾ ਜਿਵੇਂ ਸੱਜਰ ਹੁੰਦੀ ਆ, ਸੱਜਣਾ ਜਿੰਨਾ ਲੇਵਾ ਖੋਲ।
ਹਾਂ ਲੈ ਵੀ ਠੀਕ ਆ ਜੀ, ਲੇਵੇ ਲੂਵੇ ਦੀ ਬੜੀ ਪਿੱਛੋਂ ਪੱਧਰ ਆ ਤੇ ਨਾਲੇ ਰੰਗ ਵੀ ਇੱਕ ਆ, ਬਲੈਕ ਆ, ਮੱਥੇ ਤੋਂ ਪੂਛ ਤੱਕ ਇੱਕ ਵੀ ਵਾਲ ਨਹੀਂ ਚਿੱਟਾ।
ਹਾਂਜੀ ਹਾਂਜੀ ਬਹੁਤ ਥਣ ਵੀ ਵੇਖੋ। ਹਾਂਜੀ ਹਾਂਜੀ ਥਣ ਵੇਖੋ
ਬਹੁਤ ਸੋਹਣੇ ਥਣ ਆ ਦੋਸਤੋ, ਦੂਰਾ ਹੀ ਥਣ ਲੱਗਾ ਮੈਂ ਇਹਨੂੰ। ਤੇ ਦੁੱਧ ਕਰਮਾਂ ਵਾਲੀ ਥੱਲੇ ਚੰਗਾ ਹੀ ਸੀਗਾ ਨੌ ਕਿਲੋ, ਬਾਕੀ ਫੇਰ ਆ ਜਾਊਗੀ ਸੱਤ ਕਿਲੋ ਹੁਣ ਵੀ ਮੌਕੇ ਤੇ ਆ।
ਬਿਲਕੁਲ।
ਕਿਉਂ ਕੱਲ ਦੀ ਆਈ ਆ ਟਿਕਾਣੇ ਤੇ, ਤੇ ਨਵਾਂ ਟਿਕਾਣਾ ਪਸ਼ੂ ਜਦੋਂ ਬਦਲਦਾ, ਠੀਕ ਆ ਜੀ, ਦੁੱਧ ਕਿਤੇ ਨਾ ਕਿਤੇ ਓਪਰੇ ਥਾਂ ਤੇ ਪੱਠਾ ਟੱਕਾ ਵੀ ਕਈ ਵਾਰ ਨਹੀਂ ਖਾਂਦਾ ਦਿਹਾੜੀ ਡੰਗ ਤੇ, ਉਹਦੇ ਕਰਕੇ ਵੀ ਫਰਕ ਪੈ ਸਕਦਾ।
ਹਾਂਜੀ ਹਾਂਜੀ,
ਬਾਕੀ ਕੱਦ ਹਾਈਟ ਵਾਲੀ ਆ, ਫੁੱਲ ਵੱਡੀ ਆ। ਮੇਰਾ ਭਰਾ ਕੋਈ ਵੀ ਸੌਦਾ ਕਰੂਗਾ ਇਸ ਮੈਂਹ ਦੇ ਨਾਲ ਤੇ ਕੱਦ ਕਾਠ ਵੱਡਾ ਮੰਨ ਕੇ ਤੁਸੀਂ ਸੌਦਾ ਕਰ ਰਿਹਾ। ਸਿੰਗਲ ਹੱਡੀ ਆ। ਬਾਕੀ ਸਿੰਗੀ ਵੇਖੋ ਜਿਵੇਂ ਪਹਿਲਣ ਕੱਟੀ ਝੋਟੀ ਨੂੰ ਲੱਗੀ ਹੁੰਦੀ ਆ, ਬਿਲਕੁਲ ਛੋਟੀ ਜੀ, ਬਰੀਕ ਪਤਲਾ ਫੇਸ, ਲੰਬੀ ਗਰਦਨ ਆ।
ਬਿਲਕੁਲ ਬਿਲਕੁਲ, ਪਹਿਲਣ ਵਾਲੇ। ਤੀਜੇ ਸੂਏ ਦੀ ਗਾਂ ਗੱਭਣ ਹੈ ਜੀ ਇਹ।
ਤੀਜੇ ਸੂਬੇ ਦੀ।
ਹਾਂਜੀ
ਲੈ ਵੀ ਭਾਊ, ਇੱਕ ਗੱਲ ਤਾਂ ਪੱਕੀ ਆ, ਚਲੋ ਗਾਂ ਕੋਈ ਚਾਰ ਕੁ ਮਹੀਨੇ ਸਾਂਭਣ ਦੀ ਲੋੜ ਆ, ਕੋਈ ਸੱਜਰ ਮੈਂ ਵੀ ਚੰਗੇ ਪੈਸੇ ਦਊ ਕਿਸੇ ਨੂੰ।
ਹਾਂਜੀ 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 ਸੱਜਰ ਅੱਜ ਸੰਧੂ ਸਾਹਿਬ, ਇਹ ਸੱਜਰ ਅੱਜ ਡੂਢ ਦੀ ਆ, ਪਰ ਚਲੋ ਆਪਾਂ ਕੋਈ ਡੂਢ ਨਹੀਂ ਕਰਨਾ, ਕੁਛ ਨਹੀਂ, ਅੱਧੋਂ ਟੱਪ ਗਈ ਆ ਇਹ।
ਹਾਂ ਹੂੰ
ਹਾਂਜੀ, ਤੇ ਦੁੱਧ ਵੀ ਹਲੇ ਗੁਜ਼ਾਰੇ ਜੋਗਾ ਹੈਗਾ। ਇਹ ਸਾਡੀ ਗਰੰਟੀ ਆ, ਜਿਹੜਾ ਕੋਈ ਵੀਰ ਕਰ ਲਊਗਾ ਨਾ ਸੌਦਾ ਇਹਦਾ, ਇਹਨੂੰ ਆਪ ਦੁੱਧੋਂ ਛੱਡੂਗਾ, ਇਹ ਨਹੀਂ ਭੱਜਦੀ।
ਹਾਂ ਹਾਂ ਇਹ ਨਹੀਂ ਪਾ
ਭਾਵੇਂ ਦੋ ਚਾਰ ਕਿਲੋ ਹੀ ਦਵੇ ਵੀ ਨੇੜੇ ਜਾ ਕੇ ਜਦੋਂ ਕੋਈ ਮਹੀਨਾ ਖੰਡ ਰਹਿੰਦਾ ਤੇ ਆਪ ਭਾਵੇਂ ਛੱਡੇ ਕੋਈ।
ਹਾਂ ਆ ਇਹ ਕੀ ਮੁੱਲ ਕਰਦੇ ਵੀਰ ਸਤਨਾਮੇ ਦਾ?
ਤੇ ਕਿਉਂਕਿ ਇਹਦਾ ਮੁੱਲ ਸੰਧੂ ਸਾਹਿਬ ਭਾਵੇਂ ਨੱਬੇ ਕਰ ਲਈਏ, ਪਰ ਪਚਾਸੀ ਹਜ਼ਾਰ ਰੁਪਏ ਦੀ ਦੇ ਦਾਂਗੇ।
ਆ ਪਚਾਸੀ ਹਜ਼ਾਰ ਦੀ।
ਹਾਂਜੀ,
ਕੋਈ ਹੋਰ ਹੁੰਦੀ ਹੈ ਲੈਸ ਵਿੱਚੋਂ?
ਇੱਕੋ ਹੀ ਗੱਲ ਕਰ ਦਈਏ, ਦੋ ਸੌ ਰੁਪਇਆ ਛੋਟ ਕਰੇਗਾ ਅੱਸੀ ਹਜ਼ਾਰ ਚੋਂ।
ਇੱਕ ਹੀ ਨਿਬੇੜ ਅੱਸੀ ਹਜ਼ਾਰ ਚੋਂ।
ਹਾਂਜੀ, ਤੇ ਪਰ ਡੇਢ ਲੱਖ ਦੀ ਮੈਂ ਜੇ ਚੌਂ ਮਹੀਨਿਆਂ ਨੂੰ।
ਲੈ ਵੀ ਵੀ ਦੂਣੀ ਪਾਉਂਦੀ ਕਰਮਾਂ ਵਾਲੀ।
ਹਾਂਜੀ, ਦੂਣ ਪਾਉਂਦੀ ਜੇ। ਤੇ ਆ ਵੇਖੋ ਇਹਦਾ ਪੂਰਾ ਪਿੱਛੋਂ ਜਿਵੇਂ ਸੱਜਰਾ ਵਾ ਇਸ ਤਰ੍ਹਾਂ ਬਣਦੀ ਆ।
ਹਾਂ ਹਾਂ ਚੱਡੇ ਛੋਟੇ ਦੀ ਬਣਤਰ ਬੜੀ ਸਾਫ਼ ਆ, ਨਹੀਂ ਤਾਂ ਹੋਵੇ ਨਾ ਕੋਈ ਕਾਨਸਾਰ ਲੇਵਾ ਹੋਵੇ ਤੇ ਉਹ ਡੰਡ ਲਾ ਸਕਦਾ।
ਆ ਵੇਖੋ, ਆ ਵੇਖੋ। ਹਾਂਜੀ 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 ਹਾਂਜੀ, ਸੱਜਰ ਵੀ ਬਿਲਕੁਲ, ਨਾਲੇ ਥਣ ਵੇਖੋ ਕਿਤਨਾ ਵਿਰਲਾਂ ਦੇ ਵਿੱਚ ਥਣ।
ਬਾਕੀ ਇੱਕ ਸਾਰ ਪੱਧਰ ਲੇਵਾ ਮੇਨ ਗੱਲ ਆ। ਹਾਂ ਨਹੀਂ, ਮੈਂ ਸਾਰੀ ਕਿਸੇ ਪਾਸੇ ਨੂੰ ਖੁੰਜੀ ਬਟਨਾ ਪਿੰਦੀਆਂ ਵਾਲਾ ਲੇਵਾ ਤੇ ਕੱਦ ਵੱਡਾ।
ਹਾਂਜੀ ਹਾਂਜੀ ਹਾਂਜੀ,
ਅੱਜ ਦੋ ਸੌ ਅੱਸੀ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਈਆ ਛੋਟ ਆ, ਬਿਲਕੁਲ ਅੱਧਿਓਂ ਜ਼ਿਆਦਾ ਸਮਾਂ ਖਿੱਚ ਕੇ ਲੈ ਗਈ ਆ।
ਚੰਗੀ ਵੇਖੋ ਕੱਦ ਦੀ, ਵੇਖੋ ਚੰਗੀ ਕੱਦ ਦੀ। ਉਹ ਜਿਹੜੀ ਆਪਾਂ niliravi ਦੇ ਵਿੱਚ ਹੀ ਉਹ ਤੋਂ ਥੋੜੀ ਜੀ ਐਵੇਂ ਪਲੱਸ ਹੀ ਆ।
ਉੱਨੀ ਇੱਕੀ ਦਾ ਫਰਕ ਹੀ ਆ।
ਹਾਂਜੀ, ਉਨੀ ਕੀ ਦਾ ਉਹਦੇ ਜਿੱਡਾ ਹੀ ਕੱਦ ਆ।
ਨੱਬੇ ਪਚਾਨਵੇਂ ਹਜ਼ਾਰ ਦੇ ਉਹ ਵੀ ਵਿਕੀ ਖਰੇ
ਬਿਲਕੁਲ ਬਿਲਕੁਲ। ਨਹੀਂ ਨਹੀਂ, ਉਹ ਉਹ ਵਿਕੀ ਆ ਦੋ ਘੱਟ ਲੱਖ ਦੀ। ਹਾਂਜੀ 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 ਹਾਂਜੀ, ਬਹੁਤ ਪਏ, ਪਰ ਚੰਗੀ ਸੀ ਮੈਂ, ਬਹੁਤ ਚੰਗੀ।
ਬੜੀ ਆ, ਅਠਾਨਵੇਂ ਹਜ਼ਾਰ ਰੁਪਈਏ ਦੀ। ਮੈਂ ਵੀ ਬੜੀ ਅਲੰਕਾਰ ਸੀਗੇ।
ਹਾਂਜੀ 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 ਹਾਂਜੀ।
ਲੈ ਵੀਰ ਸਤਨਾਮ, ਅੱਗੇ ਆ ਜਾਈਏ ਤੇ ਇੱਕ ਤੀਜੇ ਨੰਬਰ ਤੇ ਆਪਣੇ ਕੋਲ ਆਹ ਮੱਝ ਖੜੀ ਆ।
ਇਹ ਸੰਧੂ ਸਾਹਿਬ ਇਹਦਾ ਜਿਹੜਾ ਉਹਨਾਂ ਲਿਆਂਦਾ, ਉਹਦਾ ਬੱਚਾ ਮਰਿਆ।
ਹਾਂਜੀ
ਇਹਨੂੰ ਦੋ ਕੁ ਮਹੀਨੇ ਉਹਨਾਂ ਆਖਿਆ ਹੋਇਆ ਸੂਈ ਨੂੰ, ਦੋ ਲਾ ਲਓ ਢਾਈ ਲਾ ਲਓ, ਬੱਚਾ ਇਹਦਾ ਨਹੀਂ, ਪਰ ਇਸ ਵੇਲੇ ਇਹਦੇ ਥੱਲੇ ਨੌ ਦਸ ਲੀਟਰ ਦੁੱਧ ਆ।
ਆਹ ਆਹ ਨੌ ਦਸ ਲੀਟਰ ਦੁੱਧ। ਸੂਈ ਕਿੰਨੇ ਟਾਈਮ ਦੀ?
ਇਹ ਸੂਏ ਦੋ ਢਾਈ ਮਹੀਨਿਆਂ ਦੀ, ਬੱਚਾ ਹੈ ਨਹੀਂਗਾ।
ਦੋ ਢਾਈਆਂ ਮਹੀਨਿਆਂ ਦੀ ਆ।
ਤੇ ਦੋ ਢਾਈ ਮਹੀਨਿਆਂ ਜਿਹਨਾਂ ਤੋਂ ਲਈ, ਇਹ ਗੱਲ ਉਹਨਾਂ ਕਹੀ ਸਾਨੂੰ।
ਹਾਂ,
ਚਲੋ ਦੁੱਧ ਦੇ ਹਿਸਾਬ ਨਾਲ ਹੀ ਇਹਨੇ ਵੀ ਇੰਨਾ ਹੀ ਹੋਣਾ, ਨੌ ਦਸ ਲੀਟਰ ਤੇ ਦੁੱਧ ਇਹਦੇ ਥੱਲੇ।
ਵੀ ਹਰਿਆ ਚੱਡਾ ਵੀ ਦੁੱਧ ਸੱਜਰਾਂ ਦੇ ਮੁਕਾਬਲੇ ਹੀ ਆ, ਵੀ ਜ਼ਿਆਦਾ ਸਮਾਂ ਨਹੀਂ ਮੰਨਦੇ ਪਏ ਵੀ ਕੋਈ ਦੋ ਢਾਈ ਤਿੰਨ ਮਹੀਨੇ ਹੋ ਸਕਦੇ ਵੱਧ ਤੋਂ ਵੱਧ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਹਰਾ ਚੱਡਾ ਤੇ ਦੁੱਧ ਚੰਗਾ। ਤੇ ਹਾਂਜੀ ਹਾਂਜੀ ਹਾਂਜੀ, ਇਹਨੇ ਕੋਈ ਦੁੱਧ ਦੁੱਧ ਬੜਾ ਨਾ।
ਅੱਗੇ ਕੋਈ ਵੇਰਵਾ ਤਾਂ ਨਹੀਂ ਕੋਈ ਦਿਨਾਂ ਦੁਨਾਂ ਦਾ ਕੋਈ ਪਾਇਆ?
ਨਹੀਂ, ਕੋਈ ਦਿਨਾਂ ਦਾ ਨਹੀਂ ਇਹਦਾ ਨਹੀਂ ਨਹੀਂ ਬਾਕੀ ਕੋਈ ਚੈੱਕ ਚੁੱਕ ਨਹੀਂ ਅਸੀਂ ਕਰਾਈ, ਮਾਲ ਬੜਾ ਸੀ ਉਹਨਾਂ ਕੋਲ।
ਕਈ ਵਾਰ ਹੁੰਦਾ ਨਾ ਵੀ ਵੇਰਵਾ ਪਾਇਆ ਹੋਵੇ ਤੇ। ਹਾਂ
ਮੈਂ ਕੋਈ ਢਿੱਡ ਪੇਟ ਦਾ ਵੇਖ ਕੇ ਉਹਨੂੰ ਮੁੰਡੇ ਨੂੰ ਅੱਗੇ ਆਖਣਾ, ਮੈਂ ਵੀ ਡਾਕਟਰ ਸਾਹਿਬ ਦੇ ਕਹਿ ਕੇ ਚੈੱਕ ਤੇ ਕਰਾਈਏ।
ਹੂੰ
ਕਈ ਵਾਰ ਹੁੰਦਾ ਮਾਲ ਮੂਲ ਜ਼ਿਆਦਾ ਮਾਲੀ ਬੋਲੀ ਹੁੰਦਾ ਤੇ ਨਹੀਂ ਪਤਾ ਲੱਗਦਾ ਕਈ ਵਾਰ ਜ਼ਿਆਦਾ।
ਸੌਰਿਆ ਹੋਵੇ ਪਸ਼ੂ ਚੱਲ ਨਿਕਲਣਾ ਹੀ ਹੈ ਜੇ ਸੌਰਿਆ ਹੋਇਆ।
ਆਹੋ, ਤੇ ਫਿਰ ਵੀ ਚਲੋ ਚੈੱਕ ਕਰਾ ਲਾਂਗੇ, ਪਰ ਹਾਲੇ ਕੋਈ ਸਾਨੂੰ ਇਹਦੇ ਬਾਰੇ ਨਹੀਂ ਪਤਾ।
ਅੱਜ ਆਪਣੇ ਕੋਲ ਨੌ ਕਿਲੋ ਦੁੱਧ ਦੇ ਹਿਸਾਬ ਨਾਲ ਹੀ ਕੋਈ ਲਾਵੇ ਪੈਸੇ।
ਬਿਲਕੁਲ ਨੌ ਦੇ ਕੰਡੇ ਵਾਲਾ ਇੱਥੇ ਦਿਖਾ ਦਿਆਂਗੇ ਜੀ।
ਲੈ ਵੀਰੇ ਖੋਲ ਲਾ।
ਖੋਲ।
ਸੋ ਤੀਜੇ ਸੂਏ ਭਾਊ ਹੋਊਗੀ ਇਹ ਵੀ।
ਹਾਂਜੀ, ਤੀਜੇ ਆ ਵੇਖੋ ਬੂਥੀ ਬਾਥੀ ਇਹਦੀ, ਤੀਜੇ ਢਾਂਚਾ ਵੱਡਾ ਮੈਂ ਦਾ, ਵਜਨ ਲੋਡ ਵਾਲੀ ਆ ਬੂਥੀ ਵੇਖੋ ਮੈਂ ਦੀ।
ਹਾਂ ਲਓ ਵੀ ਚੌੜੇ ਪੱਲੇ ਦੀ ਆ ਕਰਮਾਂ ਵਾਲੀ, ਠੀਕ ਹੈ ਜੀ।
ਹਾਂਜੀ ਹਾਂਜੀ,
ਸੋ ਢਾਂਚੇ ਢੂੰਚੇ ਦੀ ਚੰਗੀ ਖੁੱਲੀ ਆ, ਪਿੰਡਾ ਪੁੰਡਾ ਮੇਰਾ ਭਰਾ ਵੇਖੋ ਪਿੱਛੋਂ ਪੂਰਾ ਚੌੜਾ ਪਿੱਠ ਪੁੜਾ, ਸਿੰਗਲ ਹੱਡੀ ਆ।
ਚੰਗੇ ਵਜਨ ਲੋਡ ਦੀ ਆ ਮੈਂ।
ਹਾਂ, ਸੋ ਨੌਂ ਕਿਲੋ ਦੁੱਧ ਆ। ਸੋ ਦੁੱਧ ਅਕੋਰਡਿੰਗ ਕੋਈ ਭਰਾ ਮੇਰਾ ਸੌਦਾ ਕਰ ਲੇ, ਠੀਕ ਆ ਜੀ। ਕਈ ਵਾਰ ਸੱਜਰ ਪਸ਼ੂ ਆਪਾਂ ਖਰੀਦਣ ਜਾਂਦੇ ਆ ਤੇ ਉਹ ਵੀ ਅੱਠ ਨੌਂ ਲੀਟਰ ਵਾਲੀਆਂ ਕਈ ਵਾਰ ਆਪਾਂ ਨੂੰ ਲੱਖੋਂ ਬਾਹਰ ਮਿਲਣ ਡਈਆਂ ਨੇ, ਤੇ ਅੱਜ ਜਿਹੜੀ ਇਹ ਮੱਝ ਆ ਵੀ ਤੁਹਾਨੂੰ ਜਾਇਜ਼ ਮਿਲ ਜੂਗੀ।
ਆ ਵੇਖੋ ਬੂਥੀ ਬਾਤੀ ਕੋਈ ਐ ਨਹੀਂ ਕੋਈ ਸੋਇਆਂ ਦੇ ਵਿੱਚ ਆ। ਵੇਖੋ ਆ ਸਿੰਗ ਦਾ ਖੋਖ ਲੱਥਾ ਨਹੀਂ ਤੇ ਸਿੰਗ ਦਾ ਗੋਲ ਸੀ ਆ ਦੋਵੇਂ।
ਹਾਂ, ਨਹੀਂ ਕੋਈ ਜ਼ਿਆਦਾ ਵਡੇਰੇ ਸੂਬੇ 'ਚ ਅੰਗ ਪੱਖ ਚੰਗਾ ਝੋਟੀਆਂ ਮੱਝਾਂ ਦੇ ਵਿੱਚ ਹੀ ਆ।
ਹਾਂ ਹਾਂਜੀ ਹਾਂਜੀ ਬਿਲਕੁਲ ਬਿਲਕੁਲ, ਪਤਾ ਲੱਗ ਜਾਂਦਾ ਬੂਥੀ ਤੋਂ ਹੀ।
ਲਿਆ ਵੀਰ, ਠੀਕ ਆ। ਸੋ ਬਿਲਕੁਲ ਪਤਲੀ ਚਮੜੀ ਆ, ਸਕਿਨ ਪਤਲੀ ਆ, ਥਣ ਕਰਮ ਵਾਲੀ ਦੇ ਇੱਕੋ ਜਿਹਾ, ਬੈਕ ਸਾਈਡ ਤੋਂ ਵੀ ਤੁਸੀਂ ਮਾਰੋ ਝਾਤ, ਚੱਡੇ ਚੁੱਡੇ ਦੀ ਸਾਫ ਆ। ਵਰਾ ਭਰੂ ਦੀ ਵੀ ਫਿਰ ਉਹੋ ਹੀ ਗੱਲ।
ਬਿਲਕੁਲ ਭਰਾ ਹੁਣੇ ਆਪਾਂ ਭਰਾ ਕੇ ਵਿਖਾ ਦਿੰਨੇ ਆ ਕਰਮਾਲੀ ਨੂੰ, ਕੋਈ ਗੱਲ ਨਹੀਂ।
ਹਾਂ ਹਾਂ, ਤੇ ਇਹਦਾ ਸਤਨਾਮ ਵੀਰ ਮੁੱਲ ਵੀ ਤੁਸੀਂ ਦੱਸ ਦਿਆ ਜੋ ਨਜ਼ਰ।
ਬਾਤ ਜਾ ਆ ਵੇਖੋ।
ਆਹ ਲਓ ਜੀ, ਇਹ ਮਗਰਲੇ ਥਾਣਾ, ਠੀਕ ਆ।
ਹਾਂਜੀ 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 ਮੈਂ ਐ ਉਂਗਲ ਜਿਹੜੀ ਮੋਟੀ ਧਾਰ ਆ।
ਆ ਆ ਇਹ ਅਗਲੇ ਥਾਣਾ, ਠੀਕ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਹਾਂਜੀ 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 ਚੱਲ ਕੋਈ ਗੱਲ ਨਹੀਂ। ਆ ਵੇਖੋ ਗਾੜੀ ਖਲੋਤੇ, ਕੋਈ ਚੱਕਰ ਨਹੀਂ ਹੈ ਨਹੀਂ ਵੀ ਕੋਈ ਛੜਾਕਲ ਕੋਈ ਨਹੀਂ, ਭਾੜਾ ਪਾ ਕੇ ਭਾੜਾ ਭੂੜਾ ਨਹੀਂ ਪਾਇਆ ਹੁਣ ਆਪਾਂ ਤੁਹਾਡੇ ਸਾਹਮਣੇ ਵੀਡੀਓ ਬਣਾਉਣ ਦੇ, ਉਤਰਾ ਖਲੋਈ ਗਾੜੀ ਮਾੜਾ ਖਲੋਤੇ।
ਆਹ ਵੀ ਆਪਾਂ ਡਾਇਰੈਕਟ ਥੱਲੇ ਬਹਿ ਗਏ ਆ, ਭਾੜਾ ਭੂੜਾ ਪਾ ਕੇ ਬਈਏ ਪਸ਼ੂ ਥੱਲੇ ਫੇਰ ਹੀ ਆ।
ਹਾਂਜੀ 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 ਉਹ ਫਿਰ ਬਿਲਦਾ ਨਹੀਂਗਾ ਹੁਣ ਵੀ ਨਹੀਂ ਹਿੱਲੀ ਗਾੜੀ ਮਾੜਾ ਖਲੋ ਗਏ।
ਅੱਛਾ ਵੀਰ ਸਤਨਾਮ, ਨੌਂ ਕਿਲੋ ਧਾਰਾਂ ਤੇ ਕੀ ਮੁੱਲ ਰਹੂਗਾ ਇਸ ਮੈਂ ਦਾ?
ਪੈਂਹਠ ਹਜ਼ਾਰ ਦੀ ਦੇ ਦਈਏ, ਵਜਨ ਲੋਡ ਬਥੇਰਾ, ਛਾਲ ਹੀ ਮਾਰ ਦਈਏ।
ਪੈਂਹਠ ਹਜ਼ਾਰ ਦੀ। ਮਾਰ ਦਈਏ ਛਾਲ ਜਿਵੇਂ ਵੱਜਦੀ ਆ, ਛਾਲ ਹੀ ਮਾਰ ਗਈ ਕਿ ਸੱਠ ਦੀ।
ਸੱਠ ਦੀ ਦੇ ਦਈਏ, ਮੈਂ ਨਾ ਦੋ ਛੱਡ ਦਈਏ ਹੋਰ, ਅਠਵੰਜਾ ਹਜ਼ਾਰ ਰੁਪਏ ਦੀ ਆਣਾ, ਦੋ ਸੌ ਰੁਪਇਆ ਛੋੜ ਬਾਹਲਾ ਨਾ ਮੇਰਾ ਵੀਰ ਕਰੇ, ਮੈਂ ਖਿੱਚ ਕੇ ਨਾ ਰੇਟ ਪਾਇਆ।
ਮੈਂ ਨਾ ਹਾਂ
ਅਠਵੰਜਾ ਹਜ਼ਾਰ ਦੀ ਨੌ ਦਸ ਲੀਟਰ ਵਾਲੀ ਮਿਲਣੀ ਨਹੀਂ।
ਲੈ ਅਠਵੰਜਾ ਹਜ਼ਾਰ ਦੀ ਮੈਂ ਆ।
ਹਾਂਜੀ ਹਾਂਜੀ ਅਠਵੰਜਾ ਹਜ਼ਾਰ ਰੁਪਏ ਦੀ ਦੇ ਦਿਆਂਗੇ।
ਬਾਕੀ ਵਜਨ ਵਟਾ ਦੋਸਤੋ ਵੇਖ ਲਓ ਕਰਮ ਵਾਲੀ, ਠੀਕ ਆ ਜੀ।
ਬਿਲਕੁਲ ਵਜਨ ਚੰਗੇ ਵਜਨ ਲੋਡ ਦੀ ਆ।
ਸੋ ਵਜਨ ਵੱਟੇ ਦੇ ਵਿੱਚ ਹੀ ਚਲੋ ਆਪਾਂ ਉਹ ਗੱਲ ਨਹੀਂ ਕਰਦੇ ਕਿ ਉਧਰਲੇ ਪਾਸੇ ਉਧਰ ਹੀ ਮੁੱਲ ਇੰਨਾ ਹੈਗਾ ਕਰਮ ਵਾਲੀ ਦਾ, ਪਰ ਉਧਰਲੇ ਪਾਸੇ ਜਾਣਾ ਕਿਹੜੀ ਗੱਲੋਂ, ਠੀਕ ਆ ਜੀ, ਜਿਹੜੇ ਪਿੰਡ ਜਾਣਾ ਨਹੀਂ ਤੇ ਉਧਰਲਾ ਨਾ ਹੀ ਕਿਉਂ ਲੈਣਾ, ਪਰ ਗੱਲ ਹੀ ਇੱਕ ਕਰਦੇ ਪਏ ਆ।
ਹਾਂਜੀ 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 ਉਧਰ ਮਹਾਰਾਜ ਬਿਲ ਬਿਲਕੁਲ ਬਿਲਕੁਲ ਨਾ ਹੀ ਕਾਹਨੂੰ ਲੈਣਾ ਆਪਾਂ ਉਧਰ। ਹਾਂਜੀ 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 ਆਪਾਂ
ਬਾਕੀ ਮੱਝ ਅਠਵੰਜਾ ਹਜ਼ਾਰ ਦੀ ਆ, ਨੌਂ ਕਿਲੋ ਅੱਠ ਨੌਂ ਨੌਂ ਕਿਲੋ ਦੁੱਧ ਕਰਮ ਵਾਲੀ ਨੇ ਬਿਲਕੁਲ ਗਰਮੀ ਭਰ ਚ ਵਾਈ ਜਾਣਾ।
ਹਾਂਜੀ ਹਾਂਜੀ ਸੰਧੂ ਸਾਹਿਬ ਸੱਜਣਾ ਦੇ ਨਾਮ ਦੁੱਧ ਆ ਹਲੇ ਕਾ, ਚਲੋ ਬੱਚਾ ਨਹੀਂ ਆਪਾਂ ਨੂੰ ਪਤਾ ਨਹੀਂ ਉਹਦੇ ਅੰਦਰ ਦੋ ਢਾਈ ਮਹੀਨੇ ਸੱਜਰੀ ਗਿਣ ਲਓ ਜਾਂ ਕਿਤਨਾ ਗਿਣ ਲਓ, ਬੱਚਾ ਨਹੀਂ ਹੈਗਾ, ਪਰ ਦੁੱਧ ਦੇ ਹਿਸਾਬ ਨਾਲ ਆਪਾਂ ਨੇ ਵੀ ਥੋੜੇ ਸਮੇਂ ਦੀ ਸੂਈ ਆ, ਕਿਉਂਕਿ ਇੰਨਾ ਦੁੱਧ ਨਹੀਂ ਸੀ ਇੰਨੀ ਤੇ ਹੁਣ
ਹਾਂ ਬਿਲਕੁਲ ਬਿਲਕੁਲ। ਬੱਚਾ ਤਾਂ ਵੀਰ ਜੀ ਅੱਠਾਂ ਦਸਾਂ ਦਿਨਾਂ ਦਾ, ਪੰਦਰਾਂ ਦਿਨਾਂ ਦਾ ਮਰ ਜੇ, ਉਹਦਾ ਨਹੀਂ ਪਤਾ ਲੱਗਦਾ, ਮਹੀਨੇ ਦੀ ਅਗਲੇ ਨੇ ਕਹਿਣਾ ਡੇਢ ਮਹੀਨੇ ਦੀ, ਪਤਾ ਨਹੀਂ ਕਦੋਂ ਦੀ।
ਉਹ ਮਹੀਨੇ ਦੀ ਆ ਗਏ। ਹਾਂਜੀ ਬਿਲਕੁਲ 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 ਇਹ ਗੱਲ ਸਹੀ
ਲਓ ਵੀ ਇਹ ਅਠਵੰਜਾ ਹਜ਼ਾਰ ਦੀ ਮਿਲ ਜੂਗੀ ਭਰਾਵਾਂ ਨੂੰ, ਸੱਠ ਪੈਂਹਠ ਹਜ਼ਾਰ ਮੁੱਲ ਕੁਛ ਵੀ ਕਰਾ ਲਓ। ਬਾਕੀ ਮੱਝ ਚੰਗੀ ਆ, ਥਣਾ ਥੁਣਾ ਦੀ ਚੰਗੀ ਆ ਤੇ ਮੂੰਹ ਮੱਥੇ ਦੀ ਚੰਗੀ ਆ, ਠੀਕ ਆ ਜੀ।
ਚੰਗੀ ਆ। ਮੈਂ ਵੇਖੋ ਸਿੰਗੀ ਉੱਤੋਂ ਵੇਖੋ ਐ। ਹਾਂਜੀ ਹਾਂਜੀ
ਆਹ ਬਾਡੀ ਬਣਤਰ ਆ ਇਸ ਮੈਂ ਦੀ, ਪਸੰਦ ਆਊਗੀ ਭਰਾਵਾਂ ਨੂੰ। ਤੇ ਅੱਗੇ ਇੱਕ ਝੋਟੀ ਤੁਹਾਨੂੰ ਦਿਖਾਉਣੇ ਆ, ਪਲੂਣ ਪਹਿਲਾ ਸੂਆ ਝੋਟੀ ਆ, ਸੂਈ ਆ। ਤੇ ਵੀਰ ਸਤਨਾਮ ਇਹਦਾ ਟਾਈਮ ਕਿੰਨਾ ਕੁ ਹੋ ਗਿਆ ਨਾ ਸੂਈ ਨੂੰ?
ਸੰਧੂ ਸਾਹਿਬ ਇਹਨੂੰ ਹਲੇ ਛੇ ਦਿਨ ਹੋਏ ਸੂਈ ਨੂੰ, ਤੁਹਾਡੇ ਮਗਰ ਕੱਟੀ ਆ, ਪਲੂਣ ਕੱਟੀ ਬਿਲਕੁਲ।
ਛੇਆਂ ਕੁ ਦਿਨਾਂ ਦੇ। ਲੈ ਵੀ ਕੱਟੀ ਮਗਰ, ਆਪ ਕੱਟੀ ਆ ਮਗਰ ਵੀ ਕੱਟੀ।
ਹਾਂਜੀ ਜੈਡ ਬਲੈਕ ਕੱਟੀ, ਜੈਡ ਬਲੈਕ ਦੀ ਆ ਕੱਟੀ ਵਾਲੇ ਕੂਲਾ ਕੂਲੀ ਵਾਲੇ।
ਆਹ ਲਓ ਜੀ, ਲਓ ਆਹ ਬੱਚਾ ਜੇ ਮਗਰ ਬਹੁਤ ਸੋਹਣਾ।
ਹਾਂਜੀ
ਤੇ ਅੱਜ ਦਸਾਂ ਕੁ ਦਿਨਾਂ ਦੇ, ਅੱਠਾਂ ਦਸਾਂ ਦਿਨਾਂ ਦੇ,
ਇਹ ਛੇ ਸੱਤਾਂ ਦਿਨਾਂ ਦੇ ਏੜ ਗੇੜ ਦੀ ਆ।
ਹਫ਼ਤੇ ਦੇ ਵਿੱਚ ਵਿੱਚ ਹੀ ਆ,
ਹਾਂਜੀ ਹਫਤੇ ਦੀ ਲਾ ਲਓ ਤੁਸੀਂ, ਹਫਤੇ ਦੇ ਅੰਦਰ ਅੰਦਰ ਦੀ ਆ।
ਠੀਕ ਆ।
ਤੇ ਬਿਲਕੁਲ ਹਾਲੇ ਮੇਰੇ ਹਿਸਾਬ ਨਾਲ ਮੂੰਹ ਫੜੀ ਮੈਨੂੰ ਜਿਹੜਾ ਹਾਲੇ ਦੰਦੀਆਂ ਕੂਲੀ ਕੱਟੀ ਹਲੇ ਬਿਲਕੁਲ ਪਹਿਲਣ।
ਹੂੰ ਹੂੰ ਲਓ ਵੀ ਪਹਿਲਾ ਸੂਆ ਦੋਸਤੋ ਕੱਟੀ ਝੋਟੀ ਆ, ਤੇ ਹੋ ਸਕਦਾ ਵੀ ਕਰਮ ਵਾਲੀ ਚਲੋ ਦੰਦਾਂ ਦੁੰਦਾਂ ਦੇ ਵਿੱਚ ਵੀ ਹੋਵੇ। ਆਹ ਵੇਖੋ, ਮੈਨੂੰ ਲੱਗਦਾ ਛਿੱਗੀ ਹੈ ਵੀਰ ਸਤਨਾਮ।
ਆਖੋ। ਹਾਂਜੀ ਹਾਂਜੀ।
ਆ ਕੰਨੀਆਂ ਕੰਨੀਆਂ ਖੜੀਆਂ, ਛਿੱਗੀ ਛੁੱਗੀ ਹੈ ਕੱਟੀ ਅਜੇ।
ਆ ਕੰਨੀ ਵਾਲੇ ਹਲੇ ਆ ਖੜੀਆਂ ਕੰਨੀਆਂ ਹਲੇ। ਹਾਂਜੀ ਹਾਂਜੀ, ਛਿੱਕੀ ਚੁੱਕੀ ਅਸੀਂ ਚਲੋ ਅਸੀਂ ਵੀ ਨਹੀਂ ਵੇਖੀ ਉੱਥੇ, ਪਰ ਵੀ ਬੰਤਰ ਝੋਟੀ ਦੀ ਲੱਗਦੀ ਵੀ ਹਲੇ ਬਿਲਕੁਲ ਕੂਲੀ ਆ।
ਹਾਂ ਹਾਂ ਆ ਆਹਾ ਹਾ ਲੈ ਵੀ ਵੀਰੇ ਖੋਲ ਲੈ ਇਹਨੂੰ ਵੀ।
ਹਾਂਜੀ ਹਾਂਜੀ, ਤੇ ਸੱਜਰ ਆ।
ਤੇ ਵੀਰ ਸਤਨਾਮ ਦੁੱਧ ਕਿੰਨਾ ਚਵਾਈਏ ਇਹਦੇ ਥੱਲਿਓਂ?
ਦੁੱਧ ਦੇ ਥੱਲੇ ਸੰਧੂ ਸਾਹਿਬ ਐ ਵੇਲੇ ਹੁਣ ਜਿੱਦਣ ਇਹ ਲਿਆਂਦੀ ਉਦਣ ਪੰਜ ਲੀਟਰ, ਹੁਣ ਸੱਤ ਲੀਟਰ ਦੁੱਧ ਹੈਗਾ ਇਹਦੇ ਥੱਲੇ, ਤੇ ਹਾਲੇ ਕਰਮਾਂ ਵਾਲੀ ਨੇ ਮੈਲਾ ਮੂਲਾ ਮਾਰਨਾ।
ਵੀ ਸੱਤ ਲੀਟਰ ਆ ਵੀ ਜ਼ਿਆਦਾ ਨਹੀਂ ਆਪਾਂ ਕਹਿੰਦੇ, ਫਿਰ ਵੀ ਕੋਈ ਅੱਠ ਨੌ ਅੱਠ ਨੌ ਲੀਟਰ ਨੂੰ।
ਹਾਂਜੀ, ਬਿਲ ਬਿਲਕੁਲ ਦੁੱਧ ਦਸ ਤੋਂ ਬਾਹਰ ਚੱਲ ਜੂਗੀ ਇਹ, ਕਿਉਂਕਿ ਪਹਿਲਣ ਆ ਤੇ ਚੰਗੀ ਆ ਬਿਲਕੁਲ, ਸੋਹਣੀ ਆ ਝੋਟੀ।
ਹੂੰ ਹੂੰ ਲਓ ਵੀ ਬਾਕੀ ਹੈ ਸਿੰਗਲ ਹੱਡੀ ਆ ਤੇ ਹਾਈਟ ਮੀਡੀਅਮ ਦੇ ਵਿੱਚ ਆ। ਕੋਈ ਵੀਰ ਦੂਰੋਂ ਨੇੜਿਓਂ ਆ ਰਿਹਾ, ਠੀਕ ਆ ਜੀ, ਉਹ ਤੁਸੀਂ ਵੰਡ ਲਾ ਕੇ ਆਇਓ, ਠੀਕ ਆ ਜੀ। ਹਾਈਟ ਮੀਡੀਅਮ ਦੇ ਵਿੱਚ ਆ, ਬਾਕੀ ਝੋਟੀ ਨਵੀਂ ਆ, ਪਹਿਲਾ ਸੂਆ ਪਲੂਣ ਝੋਟੀ ਆ, ਮਗਰ ਵੀ ਕੱਟੀ ਆ, ਚਲੋ ਵੀ ਪਲੱਸ ਪੁਆਇੰਟ ਆ, ਕੋਈ ਭਰਾ ਬੱਚਾ ਵੀ ਬੜੇ ਸ਼ੌਂਕ ਨਾਲ ਸਾਂਭ ਲੈਂਦਾ, ਮਗਰ ਕੱਟੀ ਆ।
ਹਾਂਜੀ ਹਾਂਜੀ, ਕੱਟੀ ਬਿਲਕੁਲ ਸੱਜਰ ਆ।
ਤੇ ਹੁਣ ਜਿਹੜੀ ਤਕਰੀਬਨ ਛੇ ਕਿਲੋ ਜਾਂ ਬੋਲੇ ਬੋਲੇ ਜਾਂ ਬਾਹਰ ਹੀ ਆਈ ਇਹਦੇ।
ਹਾਂਜੀ ਹਾਂਜੀ ਹਾਂਜੀ, ਬੋਲਾ ਹੀ ਹਾਲੇ ਸਮਝ ਲਓ ਕੋਈ ਕਿੰਨੇ ਦਿਨਾਂ ਦਾ ਹਾਲੇ ਮੈਲਾ ਮੂਲਾ ਮਾਰ ਕੇ ਦੁੱਧ ਤੇ ਚੜ੍ਹਦੀਆਂ ਮਹੀਂ, ਤੁਹਾਨੂੰ ਪਤਾ ਵਾ।
ਹਾਂ ਹਾਂ
ਹਾਂਜੀ, ਬਾਕੀ ਬੰਤਰ ਬੁੰਤਰ ਬਹਾਨੇ ਦੀ ਆ, ਵੇਖੋ ਪਿੱਛੋਂ ਬਣਦੀ ਬੁਣਦੀ ਪੂਰੀ ਆ, ਵੇਖੋ।
ਹਾਂ ਲੈ ਵੀ ਚੱਡਾ ਚੁੱਡਾ ਚੰਗਾ ਸਾਫ ਆ।
ਹਾਂਜੀ ਹਾਂਜੀ, ਵੇਖੋ ਬਣਦੀ ਪੂਰੀ ਆ।
ਹਾਂ ਠੀਕ ਹੈ। ਅੱਛਾ ਵੀਰ ਸਤਨਾਮ,
ਬਾਕੀ ਇਹਦੀ ਕੋਈ ਕੋਈ ਗੱਲ ਨਹੀਂ ਆ, ਬਾਕੀ ਕੋਈ ਚੱਕਰ ਨਹੀਂ, ਕੱਟੀ ਛੱਡ ਕੇ ਹੁਣੇ ਆਖੋ ਤੇ ਧਾਰਾ ਮਾਰ ਕੇ ਚਵਾ ਵਿਖਾ ਦੇਣੇ ਆ।
ਹਾਂ ਹਾਂ ਆ ਨਹੀਂ ਕੋਈ ਗੱਲ ਨਹੀਂ, ਬਾਕੀ ਉਸ ਤਰ੍ਹਾਂ ਕੋਈ ਔਲ ਛੋਲ ਨਹੀਂ ਗੀ, ਬਾਕੀ ਹੈ ਨਾ ਬੱਚੇ ਤੇ ਮਿਲਦੀ ਬੱਚੇ ਦੀ ਪਹਿਲਣ ਝੋਟੀ
ਹਾਂਜੀ, ਨਾ ਕੋਈ ਔਲ ਸ਼ੌਲ ਨਹੀਂ ਜੀ, ਨਾ ਬੱਚੇ ਤੇ ਮਿਲਦੀ ਵੇਖੋ ਕੱਟੀ ਤੇ ਕੱਟੀ ਤੇ ਮਿਲਣਾ, ਕੱਟੀ ਛੱਡ ਕੇ ਤੇ ਉਸੇ ਵੇਲੇ ਮਿਲ ਪੈਂਦੀ ਆ।
ਆ। ਠੀਕ ਆ, ਇਹਦਾ ਮੁੱਲ ਕੀ ਰਹੂਗਾ ਵੀਰ?
ਹਾਂਜੀ, ਮੁੱਲ ਇਹਦਾ ਸੱਤਰ ਹਜ਼ਾਰ ਦੀ ਦੇ ਦੇਈਏ।
ਸੱਤਰ ਦੀ।
ਤਾਜ਼ਾ ਪਸ਼ੂ ਲੱਭਦਾ ਬਹੁਤ ਘੱਟ ਜੀ, ਤੇ ਮਗਰ ਵੀ ਕੱਟੀ ਤੇ ਹੈ ਵੀ ਛਿੱਗੀ ਆ ਤੇ ਝੋਟੀ ਆ ਪਹਿਲਣ।
ਨਹੀਂ ਲੱਭਦਾ ਬੜਾ ਘੱਟ ਹੈ। ਹਾਂ ਨਹੀਂ ਚੰਗੀ ਹੈ ਝੋਟੀ, ਝੋਟੀ ਚੰਗੀ ਆ।
ਹਾਂਜੀ ਹਾਂਜੀ,
ਚਲੋ ਕਿ ਪੰਜਾਹ ਪੰਤਾਲੀ ਹਜ਼ਾਰ ਸੱਠ ਹਜ਼ਾਰ ਕਿਸੇ ਨੇ ਵਹਿੜ ਤੇ ਲਾਉਣਾ ਤੇ ਉਹ ਝੋਟੀ ਲੈ ਕੇ ਜਾਵੇ।
ਵੈੜ ਤੇ ਲਾਉਣਾ। ਹਾਂਜੀ ਹਾਂਜੀ ਹਾਂਜੀ,
ਤੇ ਚਲੋ ਕੋਈ ਸੱਤਰ ਨਹੀਂ ਕੋਈ ਬਹੱਤਰ ਨਹੀਂ, ਤੇ ਹੋਰ ਕੋਈ ਗੱਲ ਕਰ ਦਈਏ ਵੀ ਜਿੱਥੇ ਕਿ ਤੱਕ ਪੱਥਰ ਤੇ ਲੀਕ ਵਾਲਾ ਕੰਮ ਹੋਵੇ, ਐਂਡ ਤੋਂ ਐਂਡ ਰਸਤਾ ਦਈਏ, ਸਹੀ ਦਈਏ ਭੈਣ ਭਰਾ।
ਪੈਂਹਠ ਹਜ਼ਾਰ ਦੀ ਦੇ ਦਈਏ।
ਪੈਂਹਠ ਹਜ਼ਾਰ ਦੀ
ਹਾਂਜੀ,
ਹੋਰ ਹੁੰਦੀ ਦੇ ਵਿੱਚ ਹੋਰ ਕੋਈ ਹਜ਼ਾਰ ਦੋ ਹਜ਼ਾਰ ਕਰ ਦਈਏ ਲੈਸ, ਲੱਭਦਾ ਕੁਛ ਤੇ
ਬਾਹਠ ਹਜ਼ਾਰ ਰੁਪਏ ਹੀ ਦੇ ਦਾਂਗੇ, ਦੋ ਸੌ ਰੁਪਇਆ ਛੋੜ।
ਬਸ ਠੀਕ ਆ ਜੀ।
ਹਾਂਜੀ
ਲਓ ਵੀ ਬਾਹਠ ਹਜ਼ਾਰ, ਠੀਕ ਆ ਜੀ, ਬਾਹਠ ਹਜ਼ਾਰ ਦੀ ਤੁਹਾਨੂੰ ਇਹ ਕੱਟੀ ਮਿਲ ਜਾਣੀ ਆ, ਮਗਰ ਕੱਟੀ ਆ, ਆਪ ਕੱਟੀ ਮਗਰ ਵੀ ਕੱਟੀ।
ਹਾਂਜੀ ਹਾਂਜੀ, ਆ ਮਗਰ ਕੱਟੀ ਆ, ਬਿਲਕੁਲ ਕੂਲੀ ਕੱਟੀ ਆ, ਜੈਡ ਬਲੈਕ ਦੀ ਕੱਟੀ ਵੇਖੋ। ਹਾਂਜੀ ਹਾਂਜੀ, ਬਿਲਕੁਲ।
ਆਹ ਵੇਖੋ ਬਿਲਕੁਲ ਪਤਲੇ ਅੰਗ ਦੇ ਵਿੱਚ ਮਗਰ ਕੱਟੀ ਆ, ਠੀਕ ਆ।
ਹਾਂਜੀ, ਕੂਲਾ ਬੱਚਾ ਹਲੇ। ਹਾਂਜੀ,
ਸੋ ਬਾਹਠ ਹਜ਼ਾਰ ਦਾ ਇਹ ਨਗ ਮਿਲ ਜੂਗਾ, ਪਸੰਦ ਆਊਗਾ ਭਰਾਵਾਂ ਨੂੰ। ਦੁੱਧ ਕਰਮ ਵਾਲੀ ਨੌ ਦਸ ਨੌ ਦਸ ਨੂੰ ਵੀਰ ਸਤਨਾਮਾ ਦਾ ਵੀ ਧੱਕਾ ਲਾਈ ਜਾਊਗੀ। ਪਹਿਲਾਂ ਉਹਨੂੰ ਪਹਿਲਾ ਸੂਆ ਇਹ ਝੋਟੀ ਕੱਟੀ ਆਪਾਂ ਤੁਹਾਨੂੰ ਦਿਖਾਤੀ ਆ। ਬਹੁਤ ਸੋਹਣੇ ਥਣ ਥੁਣ ਲੱਗੇ ਕਰਮ ਵਾਲੀ ਨੂੰ, ਠੀਕ ਆ ਜੀ। ਤੇ ਕੋਈ ਭਰਾ ਇੱਥੇ ਆਣ ਕੇ ਆਪਦੀ ਬੇਸ਼ੱਕ ਇੱਕ ਟਾਈਮ ਦੋ ਟਾਈਮ ਚੋ ਕੇ ਵੇਖ ਲੇ।
ਬਿਲਕੁਲ ਬਿਲਕੁਲ, ਆਣ ਕੇ ਤਸੱਲੀ ਕਰੇ ਕੋਈ ਵੀ ਆ ਜੀ।
ਇੱਧਰ ਅੱਗੇ ਵੀਰ ਸਤਨਾਮ ਆ ਕਿਵੇਂ ਝੋਟੀ?
ਸੰਧੂ ਸਾਹਿਬ ਇਹ ਵੀ ਪਹਿਲਣ ਝੋਟੀ ਆ, ਇਹ ਚੌਗੀ ਆ ਮੇਰੇ ਹਿਸਾਬ ਨਾਲ ਮੂੰਹੋਂ ਵਿਖਾ।
ਪਹਿਲਾ ਹੀ ਸੂਆ, ਠੀਕ ਹੈ ਜੀ।
ਹਾਂਜੀ, ਇਹ ਇਹ ਚੌਗੀ ਆ ਮੂੰਹੋਂ, ਇਧਰ ਦੇਖੋ, ਤੇ ਪਹਿਲਣ ਪਹਿਲਾਂ ਝੋਟੀ ਆ, ਕੱਦ ਕਾਠ ਇਹਦਾ ਚੰਗਾ।
ਲਓ ਵੀ ਮੂੰਹ ਦੰਦੀ ਚੌਕੀ ਆ। ਹਾਂ
ਹਾਂਜੀ, ਆ ਵੇਖੋ ਹਲੇ।
ਹਾਂ,
ਤੇ ਇਹ ਪਹਿਲਣ ਝੋਟੀ ਆ, ਇਹਦਾ ਬੱਚਾ ਬੁੱਚਾ ਸਪੈਰ ਹੋਇਆ, ਆਪਾਂ ਨੂੰ ਨਹੀਂ ਪਤਾ ਕਿੰਨਾ ਕਦੋਂ ਦਾ ਹੋਇਆ, ਤੇ ਐਵੇਂ ਆਪਾਂ ਝੂਠ ਨਹੀਂ ਮਾਰਨਾ।
ਠੀਕ। ਹਾਂ, ਕਦੋਂ ਦੀ ਸੂਈ ਆ?
ਤੇ ਦੁੱਧ ਇਹਦੇ ਥੱਲੇ ਸੱਤ ਲੀਟਰ ਹੈਗਾ।
ਸੱਤ ਲੀਟਰ।
ਹਾਂਜੀ, ਜਿੱਦਣ ਇਹ ਲਿਆਂਦੀ ਪੰਜ ਲੀਟਰ ਸੀ, ਦੋ ਲੀਟਰ ਆਣ ਕੇ ਸਾਡੇ ਕੋਲ ਵੱਧ ਗਈ ਆ।
ਹਾਂ,
ਚਲੋ ਸੇਵਾ ਸੁਵਾ ਅਸੀਂ ਚੰਗੀ ਕਰਦੇ ਹਾਂ ਪਸ਼ੂ ਦੀ।
ਠੀਕ ਹੈ,
ਤੇ ਸੱਤ ਲੀਟਰ ਹਲੇ ਹੈਗੀ ਆ, ਗਾੜੀ ਵਾਧੇ ਤੇ ਕਹਿ ਨਹੀਂ ਸਕਦੇ, ਜੇ ਵੱਧਦੀ ਆਉਂਦੀ ਤਾਂ ਹੋ ਸਕਦਾ ਕੋਈ ਵਾਧੇ ਲੀਟਰ ਖੰਡ ਤੇ ਵੱਧ ਹੀ ਜਾਵੇ, ਪਰ ਸੱਤ ਇਸ ਵੇਲੇ ਹਾਜ਼ਰ ਆ।
ਬਿਲਕੁਲ। ਚਲੋ ਖਿੱਚ ਲਾ, ਕਿਸੇ ਦੀ ਮਿਹਨਤ ਆ ਵੀ ਹੋਰ ਕਰ ਲਵੇ।
ਹਾਂਜੀ, ਸੱਤ ਲੀਟਰ ਹਾਜ਼ਰ ਆ ਇਸ ਵੇਲੇ।
ਲੈ ਵੀਰੇ ਖੋਲ ਲੈ, ਸੱਤ ਲੀਟਰ ਆ ਹੈ, ਪਹਿਲਣ ਹੀ ਝੋਟੀ, ਇਹ ਵੀ ਪਹਿਲਣ ਹੀ ਆ।
ਤੇ ਪਹਿਲਣ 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 ਨਹੀਂ ਨਹੀਂ ਪਹਿਲਣ ਪਹਿਲਣ।
ਚਲੋ ਆਪਾਂ ਨੂੰ ਸਮਾਂ ਨਹੀਂ ਪਤਾ, ਮਹੀਨਾ ਡੇਢ ਆ ਕਿ ਦੋ ਦੀ ਸੂਈ ਹਨਾ।
ਇਹ ਕੋਈ ਵਿਚਾਰਾ ਪੱਲੇਦਾਰ ਹੀ ਉਹ, ਤੇ ਉਹ ਮੰਡੀ ਮੁੰਡੀ ਚਲੇ ਗਿਆ, ਸਾਂਭਦੀ ਸੁੰਭਦੀ ਨਹੀਂ।
ਅੱਛਾ ਅੱਛਾ,
ਝੋਟੀ ਵੇਖੋ ਢਾਂਚੇ ਚੰਗੇ ਦੀ ਆ, ਵੱਡੀ ਆ, ਕੱਦ ਕਾਠ ਚੰਗਾ ਵੱਡਾ।
ਹਾਂ ਹਾਂ। ਪੱਲੇਦਾਰ ਸਾਹਿਬ ਆਪ ਤਾਂ ਚਲੇ ਗਏ ਮੰਡੀ ਮੁੰਡੀ, ਤੇ ਘਰਦਿਆਂ ਨੇ ਕਿਤੇ ਇਹ ਨਹੀਂ ਕਿਹਾ ਵੀ ਪੱਲੇਦਾਰਾ ਬੋਲਣਾ ਅਸੀਂ ਨਹੀਂ ਤੇਰੇ ਨਾਲ ਹੈ ਵੀਰ ਸਤਨਾਮ?
ਆਹੋ ਆਹੋ ਕਰ ਦਿਆਂ ਜੇ ਮੈਂ ਦੇ ਦਿਓ ਜਿੰਨਾ ਚਿਰ ਮੈਂ
ਆਹੋ, ਵੀ ਮੈਂ ਬੇਇੱਜ਼ਤੀ ਕਰੋ ਵੀ ਪੱਲੇਦਾਰਾ ਬੋਲਣਾ ਅਸੀਂ ਨਹੀਂ ਤੇਰੇ ਨਾਲ ਹੈ।
ਆ ਵੇਖੋ ਸਾਹਮਣੇ ਸੰਧੂ ਸਾਹਿਬ ਕਈਆਂ ਦੀ ਹੈਗੀ ਪਸ਼ੂਆਂ ਦੀ, ਪਸ਼ੂਆਂ ਦਾ ਕੋਈ ਕਸੂਰ ਨਹੀਂਗਾ।
ਲੈ ਵੀ ਆ ਸਾਂਭ ਸੰਭਾਲ, ਪਸ਼ੂਆਂ ਦਾ ਕੀ ਕਸੂਰ, ਇਹ ਤਾਂ ਬੱਝੇ ਆ ਕਰਮਾਂ ਨਾਲ ਘੁੱਟ ਕੇ ਬੰਨ ਦਈਦੇ ਵੀ ਦੂਰੀ ਗੰਢ ਪਾ ਕੇ ਆਖੀ ਦਾ ਕਿਤੇ ਖੋਲਣਾ ਜਾਵੇ ਹੈ।
ਹਾਂ ਬੱਜੇ ਆ ਬਿਲਕੁਲ ਬਿਲਕੁਲ ਦੂਰੀ ਗੰਢ। ਤੇ ਵੇਖੋ ਜਿਸ ਤਰ੍ਹਾਂ ਦੀ ਝੋਟੀ ਆ, ਵੇਖੋ ਇਹ ਕਿਤੇ ਕੋਈ ਰੋਲ ਘੱਤੀ ਆ।
ਨਹੀਂ ਨਹੀਂ, ਕੂਲੇ ਬਿਲਕੁਲ ਬਿਲਕੁਲ ਲਵੀ ਆ ਕਰਮਾਂ ਵਾਲੀ ਕੇ।
ਹਾਂ, ਤੇ ਢਾਂਚਾ ਵੇਖੋ ਕਿੱਡਾ, ਵੇਖੋ ਪੁੜੇ ਪੜੇ ਕਿੱਡੇ ਖੜਵੇਂ ਆ, ਇਹਨੂੰ ਸਾਂਭ ਹੋ ਜੇ ਤੇ।
ਹਾਂ, ਖੜਵੇ ਪੁੜੇ ਦੀ ਆ, ਬਾਕੀ ਬਿਲਕੁਲ ਸਿੰਗਲ ਹੱਡੀ ਆ, ਪਤਲਾ ਪਿੰਡਾ, ਠੀਕ ਆ ਜੀ।
ਹਾਂ
ਬਾਕੀ ਸਾਂਭ ਸੰਭਾਲ ਵਾਲਾ ਕੋਈ ਭਰਾ ਲੈ ਗਿਆ, ਦੁੱਧੋਂ ਤੁਰੂਗੀ ਕਰਮਾਂ ਵਾਲੀ ਅਜੇ।
ਬਿਲਕੁਲ ਬਿਲਕੁਲ ਤੁਰੂ ਗਿਆ। ਵੇਖੋ ਬਟਨਾਂ ਵਾਲਾ ਬਹਾਨਾ ਵਾਲਾ ਇਧਰ ਵੇਖੋ, ਆ ਵੇਖੋ ਬਟਨਾਂ ਵਾਲਾ ਬਹਾਨਾ ਹਲੇ।
ਹਾਂ, ਬਾਕੀ ਬੈਕ ਸਾਈਡ ਤੋਂ ਵੇਖੋ ਦੋਸਤੋ, ਚੱਡੇ ਚੁੱਡੇ ਦੀ ਵੇਖੋ, ਬੜੀ ਪਧਰਾਈ ਆ।
ਹਾਂਜੀ, ਐ ਪੱਧਰ ਵੇਖੋ, ਕੋਈ ਗੱਲ ਨਹੀਂ ਵੇਖੋ ਐਨ।
ਲੈ ਵੀ ਛੇ ਸੱਤ ਛੇ ਸੱਤ ਕਿਲੋ ਹਨਾ।
ਹਾਂਜੀ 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 ਆਪਾਂ ਛੇ ਸੱਤ ਕਿਲੋ
ਹਾਂ, ਲੈ ਵੀ ਵੀਰ ਸਤਨਾਮ, ਕੀ ਮੰਗ ਕੀ ਡਿਮਾਂਡ?
ਮੁੱਲ ਹੀ ਆਪਾਂ ਸੰਧੂ ਸਾਹਿਬ ਇਹਦਾ ਕਰ ਦੇਣਾ, ਪਲੂਣ ਝੋਟੀ ਲੈ ਲਈ ਤੇ ਲੈ ਲਈ ਇਹਦੇ ਦੁੱਧ ਵਾਲੀ ਆ।
ਦੁੱਧ ਵਾਲੀ ਆ।
ਹਾਂਜੀ ਹਾਂਜੀ, ਕਿਸੇ ਨੇ ਉਹ ਵੀ ਲੈਣੀ ਹੋ ਪਹਾੜੇ ਤੇ ਮਿਲਦੀ ਆ।
ਹਾਂ, ਇਹ ਮਿਲਦੀ ਫਿਰ ਪਹਾੜੇ ਤੇ ਹੁਣ ਆਪਣੇ ਕੋਲ।
ਇੱਕ ਹੋਰ ਵੀ ਗੱਲ ਹੈ, ਕੱਲ ਦੀ ਝੋਟੀ ਬਾਹਰ ਚ ਆ, ਅੱਜ ਅਸੀਂ ਟੀਕਾ ਭਰਾਉਣਾ ਸੀ ਤੇ ਤੁਹਾਡੇ ਮਗਰੋਂ ਹੁਣ ਜਦ ਭਰਾ ਦੇਣਾ ਅਸੀਂ ਟੀਕਾ।
ਹਾਂ ਹਾਂ ਹਾਂ, ਠੀਕ ਆ।
ਹਾਂਜੀ ਹਾਂਜੀ, ਤੇ ਬੋਲੀ ਆ ਝੋਟੀ ਤੇ ਟੀਕਾ ਭਰਾ ਦੇਣਾ ਵਾ, ਐਵੇਂ ਤੁਹਾਨੂੰ ਆਖੀਏ।
ਹਾਂ ਹਾਂ,
ਤੇ ਮੁੱਲ ਇਹਦਾ ਦੇ ਦੇਗੇ ਸੱਠ ਹਜ਼ਾਰ ਰੁਪਏ ਦੀ।
ਸੱਠ ਹਜ਼ਾਰ ਦੀ ਲਾਗੇ ਲਾ ਦਈਏ, ਹੋਰ ਜੇ ਲੱਗਦੀ ਇਹਦੇ ਲਾ ਦਈਏ ਲਾਗੇ
ਹਾਂਜੀ, ਲਾਗੇ ਲਾ ਦਈਏ, ਲਾਗੇ ਲਾ ਦਈਏ, ਇੱਕੋ ਹੀ ਗੱਲ ਆ, ਸਤਵੰਜਾ ਹਜ਼ਾਰ ਦੀ ਦੇ ਦਈਏ।
ਆ ਵੀ ਹਾਂ ਜਾਂ ਨਾ ਹੀ।
ਹਾਂ ਨਾ ਸਤਵੰਜਾ ਹਜ਼ਾਰ ਦੀ ਦੇ ਦਈਏ,
ਬਾਕੀ ਕੋਈ ਭੈਣ ਭਰਾ ਚਾਹੂਗਾ ਮਾੜੀ ਮੋੜ ਕੋਈ ਛੋਟ ਕਰਾ ਲੂ ਵਿੱਚ।
ਕੋਈ ਨਹੀਂ ਛੋੜ ਕਰ ਦਿਆਂਗੇ, ਆਏਗਾ ਇਹਦਾ ਮਾਣ ਤਾਣ ਕਰ ਦਿਆਂਗੇ।
ਬਸ ਠੀਕ ਆ।
ਹੋਰ ਹਜ਼ਾਰ ਖੰਡ ਛੱਡ ਦੇਣੇ, ਛਪੰਜਾ ਹਜ਼ਾਰ ਰੁਪਏ ਦੀ ਦੇ ਦੇ।
ਚੱਕੋ ਬਈ ਛਪੰਜਾ ਹਜ਼ਾਰ ਦੀ ਝੋਟੀ ਆ, ਕੱਦ ਵੱਡਾ, ਠੀਕ ਆ ਜੀ, ਕੱਦ ਵੱਡਾ, ਕਰਮਾਂ ਵਾਲੀ ਦੁੱਧ ਅੱਠ ਨੌ ਅੱਠ ਨੌ ਲੀਟਰ ਚਵਾ ਜੂਗੀ, ਕਈ ਭਰਾ ਚੰਗਾ ਸਾਂਭਣ ਵਾਲਾ ਲੈ ਗਿਆ, ਠੀਕ ਆ।
ਹਾਂਜੀ,
ਬਾਕੀ ਚੱਡੇ ਦੀ ਸਾਫ ਆ,
ਪੰਜਾਹ ਹਜ਼ਾਰ ਰੁਪਏ, ਪੰਜਾਹ ਹਜ਼ਾਰ ਦੀ ਤੇ ਸੰਧੂ ਉਤਰਾ, ਸੰਧੂ ਸਾਹਿਬ ਉਤਰਾ ਪਲੂਣ ਹੀ ਆਉਣ ਡਈ ਆ ਝੋਟੀ ਚੰਗੀ ਜਿਹੜੀ ਆ।
ਆਉਂਦੀ ਆ। ਔਂਸਰ ਕੱਟੀ ਝੋਟੀ ਚੰਗੀ ਲੈ ਲਈਏ, ਪੰਤਾਲੀ ਅੜਤਾਲੀ ਹਜ਼ਾਰ ਤੋਂ ਘੱਟ ਉਹ ਨਹੀਂ ਕੋਈ ਦਿੰਦਾਗਾ।
ਹਾਂਜੀ ਹਾਂਜੀ, ਤੇ ਫਿਰ ਦੁੱਧ ਹੈਗਾ ਇਹਦੇ ਥੱਲੇ ਸੱਤ ਲੀਟਰ ਕੰਮ ਵਾਲੀ ਥੱਲੇ।
ਆ ਨਹੀਂ, ਦੁੱਧ ਦਾ ਲਹਿਰਾ ਬਹਿਰਾ ਕੇ ਛੇ ਸੱਤ ਕਿਲੋ ਮਹੀਂ ਦਾ ਦੁੱਧ ਤੇ ਉਧਰੋਂ ਪੰਦਰਾਂ ਚੌਦਾਂ ਲੀਟਰ ਗਾਂ ਦਾ ਦੁੱਧ ਇੱਕ ਪਾਸੇ ਆ।
ਤੇ ਹਾਂਜੀ ਹਾਂਜੀ, ਬਾਕੀ ਵੇਖੋ ਇਹ ਛਿਬਰੀ ਆ, ਢਾਂਚਾ ਢੁੰਚਾ ਵੇਖੋ ਝੋਟੀ ਦਾ, ਮੂੰਹ ਬੂਥਾ ਬਾਥਾ ਇਹਦਾ ਚੰਗੀ ਆ।
ਹਾਂ, ਨਹੀਂ ਚੰਗੀ ਆ ਝੋਟੀ, ਗਾਂ ਵਾਧੇ ਦਾ ਪਸ਼ੂ ਆ ਇਹ, ਕਰਮ ਵਾਲੀ ਕਿਤੇ ਪੁਰਾਣੀ ਹੋਣ ਲੱਗੀ, ਪੰਜ ਚਾਰ ਸੂਏ ਪੀ ਗਏ ਵੀ।
ਹਾਂਜੀ ਹਾਂਜੀ, ਵਾਧੇ ਦਾ ਵਾਧੇ ਦਾ ਨਾ ਜੀ ਨਾ, ਕੋਈ ਗੱਲ, ਨਵੀਂ ਝੋਟੀ ਯਾਰ।
ਹਾਂ, ਠੀਕ ਆ। ਉਹ ਮੈਨੂੰ ਤਾਂ ਹੋਇਆ ਥੋੜਾ ਟਾਈਮ ਹੀ ਬੱਚੇ ਨੇ ਦੰਦ ਤੋਂ ਮਾਰੇ ਆ, ਨਿਸ਼ਾਨ ਨਿਸ਼ੂਨ ਅਜੇ ਬਿਲਕੁਲ ਲਵੇ ਆਲੇ ਹੀ ਆ,
ਹਾਂਜੀ ਹਾਂਜੀ, ਦੰਦ ਨੂੰ ਮਾਰੇ ਬੱਚੇ ਨੇ। ਹਾਂਜੀ ਹਾਂਜੀ, ਹੈਗੇ ਆ, ਉਹ ਨਿਸ਼ਾਨ ਹੈਗੇ। ਚਲੋ ਆਪਾਂ ਨੂੰ ਪਤਾ ਨਹੀਂ, ਆਪਾਂ ਉਨੀ ਗੱਲ ਹੀ ਕਰਦੇ ਜਿੰਨਾ ਕੁ ਆਪਾਂ ਨੂੰ ਪਤਾ ਸੰਧੂ ਸਾਹਿਬ।
ਜਿੰਨੀ ਕੁ ਆਪਾਂ ਨੂੰ ਪਤਾ। ਬਿਲਕੁਲ ਜੀ ਬਿਲਕੁਲ।
ਹਾਂਜੀ, ਤੇ ਐਵੇਂ ਦੂਜੀ ਗੱਲ ਐਵੇਂ ਆਪਾਂ ਕਰਦੇ ਆ, ਚਲੋ ਆਪਾਂ ਮਿਹਨਤ ਕਰਕੇ ਵੀਰਾਂ ਭਰਾਵਾਂ ਨੂੰ ਸੁਣਾ ਦਿੰਨੇ ਆ, ਆਪਾਂ ਬੇਨਤੀ ਕਰਾਂਗੇ ਜਿਹੜੇ ਮੇਰੇ ਵੀ ਹੈਗੇ ਆ ਇਸ ਤਰ੍ਹਾਂ ਵੀਡੀਓ ਬਣਾਉਂਦੇ, ਕੋਈ ਮਾਲ ਵੇਚਦੇ ਆ, ਕਰਾਂਗੇ ਬੇਨਤੀ।
ਹਾਂ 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 ਹਾਂ।
ਕੱਲ ਖੁੱਲ ਗਏ।
ਲੈ ਵੀਰੇ ਖੋਲ ਇੱਕ ਵਾਰੀ ਇਹ ਮੱਝ। ਵੀਰ ਸਤਨਾਮ ਕਿਵੇਂ ਆਈ ਏ?
ਇਹ ਸੰਧੂ ਸਾਹਿਬ ਕੱਲ ਨਵੇਂ ਦੁੱਧ ਹੋ ਗਈ, ਕੱਲ ਟੀਕਾ ਭਰਾਤਾ ਇਹਨੂੰ, ਤੇ ਇਹਦੇ ਥੱਲੇ ਸੱਤ ਅੱਠ ਲੀਟਰ ਦੁੱਧ ਹੈਗਾ।
ਹਾਂ, ਅੱਠ ਸੱਤ।
ਹਾਂਜੀ, ਅੱਠ ਸੱਤ ਲੀਟਰ ਦੁੱਧ ਪਹਾੜੇ ਤੇ ਮਿਲਦੀ ਹੈ ਜੀ, ਬਿਲਕੁਲ ਕੋਈ ਟੀਕਾ ਨਹੀਂ ਲੈਂਦੀ, ਪਹਾੜੇ ਤੇ ਮਿਲਦੀ ਹੈ ਇਹ।
ਠੀਕ ਆ, ਮਿਲਦੀ ਪਹਾੜੇ ਤੇ। ਠੀਕ ਆ, ਕੱਲ ਹੀ ਨਵੇਂ ਦੁੱਧ ਰਲ ਗਈ ਆ। ਹਾਂ ਠੀਕ ਆ।
ਹਾਂਜੀ
ਲਓ ਵੀ ਅੱਠ ਸੱਤ ਕਿਲੋ ਦੁੱਧ ਇਸ ਮੈਂਹ ਦੇ ਥੱਲੇ ਆ। ਬਾਕੀ ਸੂਬਿਆਂ ਦੇ ਵਿੱਚ ਆਪਦੀ ਸਮਝ ਲਾ ਲਿਆ ਜੇ, ਕੋਈ ਤੀਜਾ ਮੰਨ ਕੇ ਵੀ ਲੈ ਜਾ ਜੇ, ਕੋਈ ਚੌਥਾ ਮੰਨ ਕੇ ਲੈ ਜਾ ਜੇ। ਬਾਕੀ ਮੈਂ ਮੀਡੀਅਮ ਦਰਮਿਆਨੀ ਹਾਈਟ ਦੀ ਆ, ਹਨਾ।
ਹਾਂਜੀ ਹਾਂਜੀ, ਦਰਮਿਆਨੀ ਹਟਦੀ, ਬਾਕੀ ਵਜਨ ਲੋਡ ਦੀ ਪੂਰੀ ਹੈ ਤੇ ਕੱਦ ਛੋਟਾ
ਬਾਕੀ ਜਿੰਨਾ ਜੇ ਦਰਮਿਆਨੀ ਹਾਈਟ ਤਾਂ ਮੁੱਲ ਵੀ ਦਰਮਿਆਨਾ ਹੀ ਕਰ ਦਾਂਗੇ।
ਆ। ਮੈਂ ਬਿਲਕੁਲ ਪੱਧਰੀ ਮੁੱਲ ਕਰਨਾ ਜੀ।
ਆਹੋ ਹਾਂ, ਇੱਧਰ ਮੇਰਾ ਭਰਾ ਮਾਰੋ ਝਾਤ ਇੱਕ ਵਾਰੀ।
ਤੇ
ਇਹ ਕੱਲ ਦੀ ਬਣੀ ਸੌਰੀ ਆ, ਨਵੇਂ ਦੁੱਧ ਰਲੀ ਆ। ਚਲੋ
ਉਹਦੀ ਵੀਡੀਓ ਹੈਗੀ ਜੀ ਆਪਾਂ ਬਣਾਈ ਦੀ।
ਆ ਬਾਕੀ ਆਹ ਢਾਂਚਾ ਦੋਸਤੋ, ਅੱਠ ਸੱਤ ਕਿਲੋ ਦੁੱਧ ਇਸ ਮੱਝ ਦੇ ਥੱਲੇ ਆ।
ਹਾਂਜੀ ਹਾਂਜੀ,
ਵੈਸੇ ਕੱਲ ਨੂੰ ਮੇਰਾ ਭਰਾ ਕੋਈ ਵੀ ਅੱਗੇ niliravi ਦਾ ਕੋਈ ਸੀਮਨ ਰਖਾਵੇਗਾ ਤੇ ਬੱਚਾ ਚੰਗਾ ਪਾ ਦਊਗੀ, niliravi ਦਾ ਬੱਚਾ ਚੰਗਾ ਪਾਊਗੀ।
ਵੇਖੋ ਬਿੱਲੀ ਮੜਕਣੀ ਆਖਿਆ। ਹਾਂਜੀ ਹਾਂਜੀ ਹਾਂਜੀ,
ਬਾਕੀ ਅੱਖ ਬਿੱਲੀ ਮਣਕੀ ਆ, ਮੱਥੇ ਬੱਲ ਤੇ ਕ੍ਰੋਸ ਆ ਨੀਲੀ ਦੇ ਵਿੱਚ।
ਬਿਲਕੁਲ
ਬਾਕੀ ਤੁਸੀਂ ਢਾਂਚਾ ਦੇਖ ਸਕਦੇ ਜੇ।
ਹਵਾਨੇ ਤੇ ਵੀ ਹੈਗਾ ਡੱਬ। ਹਾਂਜੀ,
ਸੋ ਚੱਡੇ ਚੁੱਡੇ ਦੀ ਤਾਂ ਵੇਖੋ ਕਰਮ ਵਾਲੀ ਹੈ, ਨਾੜੀ ਦੋਹਾਂ ਪਾਸੇ ਮੋਟੀ ਆ, ਮਿਲਕ ਵੇਨ
ਬਿਲਕੁਲ ਬਿਲਕੁਲ ਬਿਲਕੁਲ।
ਆ ਦੇਖੋ। ਇੱਕ ਮਗਰਲੇ ਥਣ ਦੇ ਨਾਲ ਵੀਰ ਸਤਨਾਮ ਸਰੂ ਆ ਨਾ,
ਹਾਂਜੀ, ਉਹਦੇ ਨਾਲ ਸਰੂ ਆ, ਪਰ ਉਹਦੇ ਵਿੱਚ ਕੋਈ ਦੁੱਧ ਨਹੀਂ ਆਉਂਦਾ, ਕੋਈ ਕੁਛ ਨਹੀਂਗਾ, ਨਾ ਕੋਈ ਭੋਰਾ ਵੀ ਜੀ।
ਕੋਈ ਛਿਮ ਦਾ ਸੁਮ ਦਾ ਤਾਂ ਨਹੀਂ ਹੱਥ 'ਚ। ਠੀਕ ਆ।
ਉਹ ਹੈਗਾ ਵਾ ਆਪਾਂ ਕੋਲ ਜਿੰਨੀ ਆ ਵੇਖੋ ਉਹ ਹੈਗਾ, ਪਰ ਕੋਈ ਕੋਈ ਮਤਲਬ ਕਿ ਆ ਨਾ ਨਾ ਕੋਈ ਨਹੀਂ, ਕੋਈ ਮੂੰਹ ਹੀ ਨਹੀਂ ਹੈਗਾ ਇਹਦਾ, ਹੈਗਾ ਕੋਈ ਮੂੰਹ ਨਹੀਂਗਾ।
ਆ ਮਗਰਲੇ ਥਣ ਦੇ ਨਾਲ ਆ ਮੂੰਹ ਸਰੂ ਹੀ ਨਹੀਂਗਾ ਆ, ਫਿਰ ਤਾਂ ਕੋਈ ਦਿੱਕਤ ਹੀ ਨਹੀਂ।
ਹਾਂ, ਬਾਕੀ ਇਹਨੂੰ ਵੀ ਇੱਧਰ ਇਹ ਵੀ ਕਰਮਾਂ ਵਾਲੀ ਭਾਵੇਂ ਇਸ ਤਰ੍ਹਾਂ ਕੋਈ ਚੱਕਰ ਨਹੀਂ, ਥਾਪੀ ਮਾਰ ਕੇ ਬਰੋ।
ਹਾਂ
ਇਹ ਬਾਕੀ niliravi ਦਾ ਪਸ਼ੂ ਤੁਹਾਨੂੰ ਪਤਾ ਹੀ ਹੈ ਠੰਡਾ ਹੁੰਦਾ, ਕੋਈ ਨਹੀਂ ਰਹਿਣ ਦੇਣ ਪਰਾਂ ਨਹੀਂ।
ਬਸ ਬਸ
ਹਾਂ, ਧਾਰਾ ਨਾ ਭਾਵੇਂ ਮਾਰੀ, ਧਾਰਾ ਨਾ ਮਾਰੀ, ਚੱਕਰ ਜਾ।
ਲਾਇਆ ਨਹੀਂ ਹਿੱਲਦੀ ਕਰਮ ਵਾਲੀ ਕੇ।
ਆ ਵੇਖੋ ਕੋਈ ਗੱਲ ਨਹੀਂ, ਉਸ ਤਰ੍ਹਾਂ ਜਦ ਮਰਜ਼ੀ ਤਰ੍ਹਾਂ ਬੈਠੇ ਰਹੋ ਥੱਲੇ, ਕੋਈ ਚੱਕਰ ਨਹੀਂ ਆ ਯਾਰ ਮਰਜ਼ੀ।
ਹੂੰ
ਚਲੋ ਮੂਤੀਆ ਥੱਲੇ ਧਾਰਾਂ ਕਾਹਨੂੰ ਮਾਰ ਰਹੀਆਂ, ਇਹ ਮਾਰ ਰਹੀਆਂ ਨੇ, ਕੋਈ ਨਹੀਂ, ਡੱਬਾ ਡੱਬਾ ਫੜ ਲੈਨੇ ਆ।
ਆ ਨਹੀਂ ਨਹੀਂ ਰਹਿਣ ਦੋ, ਨਹੀਂ ਰਹਿਣ ਦੋ।
ਹਾਂ
ਤੁਸੀਂ ਗੱਲ ਦੱਸਤੀ ਆਪਾਂ ਨੂੰ ਤਾਂ ਉਹ ਦੱਸਣਾ ਸੀ ਮਗਰਲੇ ਥਣ ਦੇ ਨਾਲ ਸਰੂ ਜਾਂ ਦਿਖਾਈ ਦਿੰਦਾ ਵੀ ਇੱਥੇ ਆਣ ਕੇ ਕੋਈ ਭਰਾ ਇਹ ਨਾ ਆਖੇ ਵੀ ਸਤਨਾਮ ਭਾਈ ਲਿਆਓ ਦੋ ਹਜ਼ਾਰ ਰੁਪਇਆ ਬਿਆਨਾ ਪਾਇਆ ਸੀ ਵਾਪਸ ਕਰ।
ਹਾਂਜੀ ਹਾਂਜੀ ਹਾਂਜੀ, ਨਹੀਂ ਉਹ ਹੈਗਾ ਵੇਖੋ ਕੋਈ ਬਿਲਕੁਲ ਬਿਲਕੁਲ। ਆ ਕਈ ਚਲੋ ਆਨਲਾਈਨ ਵੀਰ ਵੀ ਉਹ ਜਿਹੜੀ ਆਪਣੀ ਲੰਡੀ ਸੀ, ਉਹ ਵਿਚਾਰਾ ਬਾਹਰ ਬੈਠਾ ਮੁੰਡਾ ਫੋਰਨ, ਉਹਨੇ ਆਪਾਂ ਨੂੰ ਸਾਈ ਪਾਈ, ਉਹ ਗਈ ਆ ਆਪਣੀ ਸੰਗਰੂਰ ਜ਼ਿਲ੍ਹੇ 'ਚ, ਤੇ ਕੋਈ ਬੈਠਾ ਵਿਚਾਰਾ ਸਾਈ ਪਾਉਂਦਾ, ਫਿਰ ਦੱਸਣੀ ਚੀਜ਼ ਚੰਗੀ ਆ।
ਹਾਂ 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 ਹਾਂ, ਮੈਂ ਬੜੀ ਦੂਰ ਗਈ ਵੇਖ ਲਾ, ਬੜਾ ਯਕੀਨ ਤਬਾਰ ਤੇ ਜਾਂਦਾ ਹੀ ਕੰਮ ਦੂਰ।
ਹਾਂਜੀ, ਬਹੁਤ ਉਹ ਬਣਦੀ ਬੜੀ ਬਣਦੀ ਬੜੀ। ਉਹਨੇ ਵਿਚਾਰੇ ਭਾੜਾ ਵੀ ਸਾਨੂੰ ਨਾਲ ਹੀ ਕਰਾਇਆ ਵੀ ਸਮੇਤ ਹੀ ਉਹਦਾ ਵੀਰ ਬਾਪੂ ਨੇ ਕਿਰਾਇਆ ਨਹੀਂ ਦੇਣਾ, ਤੇ ਪੈਸੇ ਪਤਾ ਨਹੀਂ ਲੱਗਦਾ, ਤੇ ਮਾਤਾ ਦੁੱਧ ਦੇ ਤੇ ਸਾਨੂੰ ਕਿਰਾਇਆ ਪਾਣਾ ਤੇ ਪਹੁੰਚਾ ਦਿਓ।
ਹਾਂ ਅੱਛਾ ਵੀਰ ਸਤਨਾਮ, ਅੱਠ ਸੱਤ ਕਿਲੋ ਦੁੱਧ ਇਸ ਮੈਂ ਥੱਲੇ ਕੱਲ ਦੀ ਪੰਜ ਸੌ ਰੁਪਏ ਗਈ ਆ, ਕਿੰਨੇ ਦੀ ਦੇ ਰਹੇ ਆਪਾਂ ਇਹ?
ਹਾਂਜੀ, ਇਹ ਦੇ ਦੇਗੇ ਸੱਠ ਹਜ਼ਾਰ ਰੁਪਏ ਦੀ।
ਸੱਠ ਹਜ਼ਾਰ ਦੀ ਇੱਥੇ ਰੱਖ।
ਹਾਂਜੀ, ਹੈਂ
ਜਾਇਜ਼ ਕਰ ਦਈਏ ਜੇ ਮੱਝ ਵਿੱਚ ਇੱਥੇ ਆਣ ਕੇ ਵੀ ਕਿਸੇ ਨੇ ਵੇਖਣਾ ਵੀ ਮੀਡੀਅਮ ਦਰਮਿਆਨੀ, ਤੇ ਇਹ ਵੀ ਨਾ ਕੋਈ ਕੱਲ ਨੂੰ ਕਵੇ ਭਾਊ ਦਰਮਿਆਨਾ ਰੇਟ ਨਹੀਂ ਗਏ।
ਇੱਕੋ ਹੀ ਗੱਲ ਕਰਕੇ ਵੇਖੋ ਵਜਨ ਲੋਡ ਦੀ ਆ, ਦੋ ਸੌ ਰੁਪਇਆ ਛੋਟ ਪਚਵੰਜਾ ਹਜ਼ਾਰ ਚ।
ਇੱਕ ਹੀ ਭਾਊ ਜੀ ਚੰਗੀ ਆ। ਚੱਕ ਹੁਣ ਬਣੀ ਉਹ ਗੱਲ ਹੈ
ਹਾਂ, ਪਚਵੰਜਾ ਹਜ਼ਾਰ ਚੋਂ ਤੇ ਜਿੱਡੀ ਵਜਨ ਲੋਡ ਆ ਵੇਖੋ, ਨਾਲੇ ਦੁੱਧ ਆ ਇਹਦੇ niliravi ਦੇ ਵਿੱਚ।
ਨਹੀਂ ਚੰਗੀ ਆ। ਲਓ ਵੀ ਦੋਸਤੋ, ਇਹ ਮਿੰਟਾਂ ਸਕਿੰਟਾਂ ਵਾਲਾ ਕੰਮ ਹੀ ਹੈ। ਕਿਸੇ ਭਰਾ ਨੇ ਆਪ ਚੂਚੂ ਪੰਜੋ ਚੋਂ ਪੈ ਜਾਣਾ ਵੀ ਗਾਂ ਇਹਨਾਂ ਦੀ ਖਰੀਦੀਏ ਕੋਲਾ ਮੱਝ ਲੈਣ ਜਾਈਏ।
ਹਾਂਜੀ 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 ਮੂੰਹ ਵੇਖੋ ਰੇ ਕਰਮ ਵਾਲੀ ਦਾ।
ਨਹੀਂ ਚੰਗੀ ਆ ਮੈਂ
ਤੇ ਬਾਕੀ ਸਰ ਤੋਂ ਵੀਡੀਓ ਲੈਣੀ ਹੋਵੇ ਤੇ ਕੱਲ ਦੀ ਇਹ ਆਈ ਹੋਈ ਦੀ, ਅਸੀਂ ਵੀਡੀਓ ਦੇ ਦਾਂਗੇ, ਡਾਕਟਰ ਤੋਂ ਬਣਾਈ ਆ, ਦੋ ਦਿਨ ਟੀਕਾ ਭਰਾਇਆ।
ਆਹ ਬਸ ਠੀਕ ਆ, ਬਸ ਠੀਕ ਆ।
ਹਾਂਜੀ,
ਲਓ ਵੀ ਇਹ ਦੋਸਤੋ ਵੇਰਵਾ ਇਸ ਮੈਂ ਦਾ ਪਚਵੰਜਾ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਈਆ ਛੋਟ ਆ। ਤੇ ਦਈਏ ਆਪਾਂ ਵੀ ਜਿਹੜੇ ਭਰਾ ਚਲੋ ਵੀਡੀਓ ਪਾਉਂਦੇ ਆ।
ਨਹੀਂ ਆ ਵੀ ਜਿਹੜੇ ਮੇਰੇ ਵੀਰ ਇਸ ਲਾਈਨ ਦੇ ਵਿੱਚ ਆ, ਵਪਾਰ ਦੇ ਵਿੱਚ ਜਿਹੜੇ ਸੋਸ਼ਲ ਮੀਡੀਆ ਤੇ ਵੀਡੀਓ ਪਾਉਂਦੇ ਆ ਨਾ, ਉਹਨਾਂ ਨੂੰ ਇੱਕ ਮੈਸੇਜ ਆ ਮੇਰਾ ਵੀ ਇਹ ਇੱਕ ਸਾਧਨ ਬਹੁਤ ਵੱਡਾ ਆਪਣੇ ਕੋਲ। ਵੀ ਵੇਖੋ ਨਾ ਕੋਈ ਮੈਂ ਵੇਖਣਾ ਵੇ ਕਿੱਥੋਂ ਫੋਰਨ ਤੋਂ ਕੋਈ ਬੈਠਾ ਕਿਤੇ ਦੇਸ਼ ਵਿਦੇਸ਼ ਚ, ਉਹਦੇ ਆਪਾਂ ਨੂੰ ਮੈਂ ਲੈ ਲੈਂਦਾ।
ਆ ਬਿਲਕੁਲ, ਹਾਂ
ਤੇ ਮੇਰਾ ਵੀਰ ਤੁਸੀਂ ਓਨੀ ਕੁ ਗੱਲ ਕਰਿਆ ਕਰੋ, ਇਹ ਨਾ ਕਰਿਆ ਕਰੋ ਵੀ ਇਹਦੇ ਥੱਲੇ ਪੰਜ ਲੀਟਰ ਦੁੱਧ ਆ ਤੇ ਤੁਸੀਂ ਦਸ ਕਹਿ ਦਿਓ।
ਬਿਲਕੁਲ,
ਤੇ ਇਹ ਆਪਣੇ ਕੋਲ ਜਰੀਆ ਬਹੁਤ ਵੱਡਾ ਵਾ ਵੀ ਇਹ ਨਾ ਹੋਵੇ ਗੰਗਲੀ ਹੋ ਜੇ ਚੀਜ਼ ਤੇ ਆਪਣੇ ਤੇ ਇਤਬਾਰ ਕਰਨੋਂ ਹੀ ਲੋਕ ਹਟ ਜਾਣ।
ਹਾਂ ਤਾਂ ਬਾਹਰ ਉੱਠ ਜੇ ਚੀਜ਼ ਤੋਂ। ਬਿਲਕੁਲ।
ਹਾਂ, ਤੇ ਇਹ ਬਹੁਤ ਵਧੀਆ ਕੰਮ ਆ ਆਨਲਾਈਨ ਡੰਗਰ ਵੇਚਣਾ, ਪਰ ਏਦਾਂ ਨਾ ਕਰੋ, ਓਨੀ ਗੱਲ ਕਰੋ। ਸਾਡੇ ਨਾਲ ਹੋ ਚੁੱਕੀ ਆ, ਅਸੀਂ ਤਾਂ ਇਹ ਗੱਲ ਕਹਿੰਦੇ, ਚਲੋ ਅਸੀਂ ਕਿਸੇ ਦਾ ਨਾਂ ਨਹੀਂ ਲੈਣਾ।
ਆਹ ਮੈਂ ਤਾਂ ਗੱਲ ਅੱਗੇ ਵੀ ਸਤਨਾਮ ਤੁਹਾਨੂੰ ਵੀ ਕਹੀ, ਮੈਂ ਵਪਾਰੀ ਵਪਾਰੀ ਨੂੰ ਨਹੀਂ ਬਖਸ਼ਣ ਡਿਆ ਤੇ ਆਮ ਬੰਦਾ ਕਿੱਥੋਂ ਸੇਫ ਆ।
ਹਾਂਜੀ, ਬਖਸ਼ਣਾ ਤੇ ਅਸੀਂ ਉਹਨੇ ਵੀ ਕਿਸੇ ਗਰੀਬ ਨੇ ਪੈਸੇ ਲਾਉਣੇ ਆ, ਲੀਟਰ ਖੰਡ ਦੀ ਤੁਸੀਂ ਇੱਧਰ ਉੱਧਰ ਕਰ ਲਓ, ਪਰ ਜੇ ਹੈ ਹੀ ਪੰਜ ਤੇ ਦਸ ਕਹਿ ਦਿਓ ਤੇ ਨਾ ਕਰੋ ਇਸ ਤਰ੍ਹਾਂ।
ਹਾਂਜੀ ਹਾਂਜੀ, ਹਾਂ
ਇਹ ਜਰੀਆ ਬਹੁਤ ਵੱਡਾ ਸੋਹਣਾ ਹੈ ਤੇ ਇਹਨੂੰ ਚੱਲਣ ਦੇਈਏ।
ਹਾਂ
ਤੇ ਪੈਸੇ ਕਿਹੜੇ ਨਾਲ ਜਾਣੇ ਆ, ਕੋਈ ਨਹੀਂ ਜੇ ਨਾਲ ਜਾਣਾ, ਬਸ ਥੋੜਾ ਬਾਹਲਾ ਆਪਦਾ ਰੱਖੋ ਜਿਹੜਾ ਤੁਹਾਡਾ ਕਿੱਤਾ ਚੱਲਦਾ ਰਹੇ ਤੇ ਸੱਚ ਤੇ ਖੜੇ ਰਹੋ।
ਬਿਲਕੁਲ, ਹਾਂ ਚੱਲਦਾ ਰਹੇ।
ਕਈ ਬੰਦੇ ਹੈਗੇ ਸੰਧੂ ਸਾਹਿਬ, ਤੁਸੀਂ ਵੀਡੀਓ ਪਾਉਂਦੇ ਜੇ ਜਿਹੜੀ ਗੱਲ ਉਹ ਨਹੀਂ ਕਰਦੇ ਜਿੰਨੀ ਹੈਗੀ ਆ, ਤੇ ਅੱਜ ਤੱਕ ਕਿਸੇ ਨੂੰ ਕੋਈ ਲਾਮਾ ਨਹੀਂ ਆਇਆ, ਤੇ ਲਾਮੇ ਜਿਹੜੇ ਆਉਂਦੇ ਉਹ ਤੁਹਾਨੂੰ ਵੀ ਆ ਜਾਂਦੇ ਆ, ਹਾਂ ਜਿਹੜੇ ਕਰਦੇ ਆ।
ਹਾਂ ਬਿਲਕੁਲ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ,
ਤੇ ਅਸੀਂ ਆਨੇ ਵੀ ਨਾ ਕੋਈ ਵੀ ਆ ਕਿਸੇ ਵੀ ਚੈਨਲ ਤੇ ਵੀਡੀਓ ਪਾਉਂਦਾ ਤੇ ਮੇਰਾ ਭਰਾ ਨਾ ਇਹਨਾਂ ਵੀ ਉਨੀ ਗੱਲ ਕਰੋ ਜਿੰਨੇ ਜਿੰਨੇ ਕੁ ਦਾ ਡੰਗਰ ਹੈਗਾ, ਜਿਸ ਤਰ੍ਹਾਂ ਦਾ ਹੈਗਾ।
ਹਾਂ ਹਾਂ ਬਿਲਕੁਲ ਜੀ ਬਿਲਕੁਲ, ਨਹੀਂ ਨਹੀਂ, ਹਾਂ
ਤੇ ਡੰਗਰ ਵਿਕਣੋਂ ਨਹੀਂ ਰਹਿੰਦਾ, ਡੰਗਰ ਵਿਕ ਜਾਂਦਾ। ਹੋਰ ਪੰਜਾਂ ਸੱਤਾਂ ਦਿਨਾਂ ਨੂੰ ਤੁਹਾਡੇ ਤੋਂ ਖੋਹ ਕੇ ਡੰਗਰ ਖੜਨੇ ਆ, ਕਿਉਂਕਿ ਸੀਜ਼ਨ ਮੁੱਕ ਗਿਆ, ਪੈਸਾ ਧੇਲਾ ਹੋ ਗਿਆ, ਕੋਈ ਗੱਲ ਨਹੀਂ।
ਮੁੱਕ ਗਿਆ,
ਡੰਗਰ ਜੇ ਸੱਜਰ ਆ ਤੇ ਘਰ ਖਾਂਦਾ ਨਹੀਂ ਗਾ ਡੰਗਰ, ਤੁਹਾਨੂੰ ਦਿੰਦਾ ਹੀ ਆ ਰੋਜ਼ ਦਾ ਕੋ।
ਹਾਂ ਦਿੰਦਾ ਹੀ ਹੈ
ਇਹ ਨਹੀਂ ਬੇਨਤੀ ਆ ਮੇਰੇ ਵੀਰ, ਤੇ ਗੁੱਸਾ ਨਾ ਕਰਨ ਵੀ ਬਾਬੇ ਨੇ ਗੱਲ ਕਹੀ ਆ, ਪਰ ਸੱਚ ਦੀ ਗੱਲ ਆ ਜਿਹੜੀ ਮੈਂ ਮੇਰੇ ਮਨ 'ਚ ਹੀ ਪਿਛਲੇ ਵੀਡੀਓ 'ਚ ਵੀ, ਪਰ ਮੈਂ ਮੈਂ ਇਹ ਹੈਗਾ ਵੀ ਮੇਰੇ ਮਨ 'ਚ ਵੀ ਮੈਂ ਕਰਨੀ ਆ ਗੱਲ ਨਹੀਂ ਕੋਹਿਆ, ਤੇ ਕੋਈ ਗੱਲ ਨਹੀਂ, ਵਾਪਸ ਵੀ ਕਰ ਲਿਆ ਕਰੋ ਸਿਰ ਮੱਥੇ ਨਾ, ਕੋਈ ਆਪਾਂ ਨੂੰ ਫਰਕ ਨਹੀਂ ਪੈਣਾ।
ਬਿਲਕੁਲ। ਹਾਂ ਨਹੀਂ ਨਹੀਂ, ਬੜੀ ਸਿਆਣੀ ਗੱਲ ਆ। ਹਾਂ ਸਹੀ ਹੈ, ਜ਼ਰੂਰ ਚਾਹੀਦੀ ਆ। ਹਾਂ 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 ਬਸ ਬਸ, ਹਾਂ
ਇਹ ਵੇਲੇ ਹੁੰਦਾ ਕਿ ਕੋਈ ਬਜ਼ੁਰਗ ਹੁੰਦਾ, ਕਿਸੇ ਤਰ੍ਹਾਂ ਦਾ ਕੋਈ ਹੁੰਦਾ ਨਹੀਂ ਮਿਲਦਾ, ਤੇ ਕੋਈ ਗੱਲ ਨਹੀਂ ਯਾਰ, ਆਪਾਂ ਆਪਾਂ ਵੇਚ ਹੀ ਲੈਣਾ।
ਆ ਨਹੀਂ ਮਿਲਦਾ ਹੈਗਾ, ਹਾਂ ਵੇਚ ਲੈਣਾ।
ਹਾਂਜੀ ਹਾਂਜੀ,
ਲਓ ਜੀ ਦੋਸਤੋ, ਇਹ ਗੱਲਾਂ ਬਾਤਾਂ ਸਨ, ਠੀਕ ਹੈ ਜੀ, ਬਹੁਤ ਪਾਏਦਾਰ, ਬਿਲਕੁਲ ਸੋਲਾਂ ਆਨੇ ਸੱਚੀਆਂ ਗੱਲਾਂ ਸਨ। ਕਾਲ
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ, ਸਾਰੇ ਚੈਨਲ ਵੇਖਣ ਵਾਲਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਸੀ, ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।